ਸੋਨੀ, ਮੈਨੂੰ ਵਧੀਆ ਜਿਹਾ ਸੂਟ ਕੱਢ ਕੇ ਦੇਵੀਂ।
ਆਈ ਵੱਟ ਹੀ ਕੱਢ ਦੇ।
ਜੋ ਹੁਣ ਲੱਗੀ ਜੇ ਰੀਬਨ ਕਢਾਈ, ਕਿਹੜੇ ਕਿਹੜੇ ਕਲਰ ਨੇ ਮੰਮਾ? ਸੱਜਣੋ, ਇੱਧਰ ਫੁੱਲ ਚੈੱਕ ਕਰੋ ਹਨਾ, ਕਿੱਡੇ ਸੋਹਣੇ ਲੱਗ ਰਹੇ ਆ, ਕਲਰਫੁਲ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ?
ਗੁੱਡ ਮਾਰਨਿੰਗ।
ਠੀਕ ਠਾਕ?
ਬਹੁਤ ਸੋਹਣਾ, ਵਧੀਆ, ਤੂੰ ਸੁਣਾ ਆਪਦਾ।
ਲਓ ਜੀ, ਮੈਂ ਕੁਰਸੀ ਤੇ ਬੈਠਾ ਸੀ, ਮੈਂ ਉੱਠਿਆ ਤੇ ਨਾਲ ਦੀ ਨਾਲ ਹੀ ਨਾਲ ਦੀ ਨਾਲ ਹੀ ਜੋਨੀ ਬਹਿ।
ਉਧਰ ਗੱਲ ਜੀ ਚਿੰਬੜ ਗਿਆ।
ਤੂੰ ਤੂੰ ਜੱਫੀ ਪਾ ਲਾ ਕੇ ਪਹਿਲਾਂ ਮੈਨੂੰ।
ਇਹ ਆਣ ਕੇ ਜੱਫੀ ਪਾਉਣ ਲੱਗ ਪਿਆ।
ਬੇਬੇ, ਆਪਾਂ ਕੱਲ ਮੰਮੀ ਦਾ ਬਰਥਡੇ ਹੋਣ ਵਾਲਾ, ਤੈਨੂੰ ਪਤਾ ਹੀ ਆ।
ਹਾਂ। ਸੱਚੀ?
ਹਾਂ, ਦੋ ਅਕਤੂਬਰ ਨੂੰ ਹੁੰਦਾ। ਤੇ ਕੱਲ ਆਪਾਂ ਮੰਮੀ ਨੂੰ ਉਹ ਪ੍ਰੀ ਬਰਥਡੇ ਗਿਫਟ ਦਿੱਤਾ ਸੀ ਨਾ, ਸੂਟ ਜਿਹੜਾ ਦਿੱਤਾ ਮੰਮੀ ਨੂੰ, ਕੀ ਦਿੱਤਾ ਸੀਗਾ?
ਜਦੋਂ ਆਪਦਾ ਸੂਟ ਮੈਨੂੰ ਮੇਰਾ ਦੇਖਿਆ, ਮੈਂ ਕਿਹਾ ਤੂੰ ਆਂਦਾ ਤੇਰੇ ਹੱਥ ਹੀ ਲੈਂਦਾ ਬੇਬੇ। ਮੈਂ ਕਿਹਾ ਸੋਨੀ ਦਾ ਵੀ ਜ਼ਰੂਰੀ ਆਇਆ ਹੋਊਗਾ।
ਹਾਂ, ਸੋ ਮੰਮੀ ਨੂੰ ਗਿਫਟ ਦਿੱਤਾ। ਸੋ ਮੰਮੀ ਦਾ ਗਿਫਟ ਲਿਆਂਦਾ, ਨਾਲ ਤੇਰਾ ਗਿਫਟ ਲੈ ਕੇ ਆਂਦਾ।
ਹਾਂ ਹਾਂ।
ਅੱਜ ਆਪਾਂ ਫੇਰ ਮੰਮੀ ਨੂੰ ਗਿਫਟ ਦੇਣਾ ਇੱਕ ਪ੍ਰੀ ਬਰਥਡੇ ਗਿਫਟ।
ਸੱਚੀ?
ਹਾਂ।
ਤੇ ਫਿਰ ਉਹਦੇ ਦੋ ਸੂਟ ਬਣ ਜਾਣੇ ਆ। ਫਿਰ ਮੇਰਾ ਫਿਰ ਮੇਰਾ ਫੇਰ ਹੀ ਫੇਰ ਹੀ ਕੋਈ ਰਹਿ ਜਾਣਾ।
ਨਹੀਂ ਨਹੀਂ, ਬਸ ਬੇਬੇ, ਤੈਨੂੰ ਦੇ ਤਾਂ ਮੰਮੀ ਦਾ ਬਰਥਡੇ। ਚੁੱਪ ਜਾ, ਮੰਮੀ ਆ ਗਈ। ਸੋ ਅੱਜ ਆਪਾਂ ਫੇਰ ਮੰਮੀ ਨੂੰ ਗਿਫਟ ਦੇਵਾਂਗੇ, ਚੰਗਾ?
ਚੰਗਾ।
ਹੌਲੀ ਬੋਲ, ਮੰਮੀ ਆ ਗਈ ਫੇਰ। ਸੋ ਸੱਜਣੋ, ਮੰਮੀ ਲਈ ਪ੍ਰੀ ਬਰਥਡੇ ਗਿਫਟ, ਸੋ ਮੰਮੀ ਨੂੰ ਦਿਖਾਉਣੇ ਵੀ।
ਲੈ, ਉਹਦੇ ਤਾਂ ਰੋਜ਼ ਗਿਫਟ ਹੋਵੇ।
ਬੇਬੇ, ਚੁੱਪ ਕਰ ਜਾ। ਸੋ ਮੰਮੀ ਤੋਂ ਗੈਸ ਕਰਾਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਜੋਨੀ ਕਿਵੇਂ ਬੈਠਾ?
ਜੋਨੀ, ਮੈਂ ਉੱਠਿਆ ਤੇ ਇਹ ਬਹਿ ਗਿਆ। ਅੱਜ ਫੇਰ ਮੰਮੀ ਤੁਹਾਡੇ ਲਈ ਇੱਕ ਪ੍ਰੀ ਬਰਥਡੇ ਗਿਫਟ ਆ। ਐਕਸਾਈਟਡ ਹੋ ਤੁਸੀਂ?
ਪੂਰੀ ਪੂਰੀ।
ਸੋ ਅੱਜ ਨਾਲੇ ਸੱਜ ਸੱਜਣੋ, ਜਿਹੜਾ ਕੱਲ ਸਮਾਨ ਲੈ ਕੇ ਆਂਦਾ, ਆਪਾਂ ਸਾਰਾ ਬੇਬੇ ਨੂੰ ਦਿਖਾਉਣਾ। ਬੇਬੇ ਤੋਂ ਪੁੱਛਾਂਗੇ ਜਿਹੜੇ ਉੱਤੇ ਕਢਾਈ ਉਹ ਕਿੱਦਾਂ ਲੱਗੀ, ਤੇ ਨਾਲੇ ਅੱਜ ਆਪਾਂ ਸੂਟ ਕੱਢ ਕੇ ਸਾਰਾ ਦਿਖਾਵਾਂਗੇ ਤੁਹਾਨੂੰ ਕਿ ਕਿਵੇਂ A to Z ਆਪਾਂ ਸੂਟ ਕੱਢੀ ਦਾ, ਕਿਹੜੀ ਕਢਾਈ ਆ, ਸਿੰਧੀ ਕਢਾਈ ਆ, ਟਾਂਕਾ ਕਿਹੜਾ ਲਾਉਣਾ, ਪੱਥਰ ਕਢਾਈ ਆ, ਰੀਬਨ ਕਢਾਈ, ਉਹ ਸਾਰਾ ਕੁਝ ਤੁਹਾਨੂੰ ਅੱਜ ਆਪਾਂ ਹੱਥੀਂ ਕਰਕੇ ਦਿਖਾਵਾਂਗੇ। ਤੇ ਸੋ ਉਸ ਤੋਂ ਪਹਿਲਾਂ ਆਪਾਂ ਮੰਮੀ ਨੂੰ birthday pre birthday gift sorry ਦੇ ਦੀ।
ਦਿਖਾਵਾਂਗੇ, ਹਾਂ।
ਠੀਕ ਹੈ ਜੀ?
ਹਾਂ
ਠੀਕ ਆ, ਰੈਡੀ
ਰੈਡੀ
ਹਾਂ, ਰੋਜ਼ ਹੀ ਰੈਡੀ, ਰੋਜ਼
ਪੂਰੀ।
ਹੈ?
ਫ੍ਰੀ ਬਰਥਡੇ, ਫ੍ਰੀ ਬਰਥਡੇ ਕੱਪੜੇ, ਫ੍ਰੀ ਬਰਥਡੇ ਕੱਪੜੇ, ਫ੍ਰੀ ਬਰਥਡੇ ਕੱਪੜੇ, ਫ੍ਰੀ ਬਰਥਡੇ ਕੱਪੜੇ।
ਬੇਬੇ ਜੈਲਸ ਨਹੀਂ ਫੀਲ ਕਰਨੀ, ਮੰਮੀ ਦਾ ਬਰਥਡੇ, ਤੇਰੇ ਬਰਥਡੇ ਤੇ ਵੀ ਤੈਨੂੰ ਪ੍ਰੀ
ਮੈਨੂੰ ਮੇਰੇ ਬਰਥਡੇ ਤੇ ਕੀ ਦੇਂਗਾ?
ਜੋ ਤੂੰ ਕਵੇਂਗੇ, ਜਿਵੇਂ ਮੰਮੀ ਨਾਲ ਵੱਧ ਸਰਪ੍ਰਾਈਜ਼ ਤੈਨੂੰ ਦਊਂ।
ਹਾਂ, ਦੇ ਫਿਰ, ਚੰਗਾ। ਹਾਂ।
ਬੇਬੇ ਖੁਸ਼ ਨਹੀਂ ਹੁੰਦੀ। ਲਓ ਜੀ, ਆ ਜਿਹੜਾ ਅੱਜ ਵਾਲਾ ਪ੍ਰੀ ਬਰਥਡੇ ਗਿਫਟ ਆ, ਇਹਦੇ ਬਾਰੇ ਮੰਮੀ ਨੂੰ ਪਤਾ ਹੀ ਆ, ਤੇ ਆਪਾਂ ਜੋ ਕੱਲ ਲਿਆ ਸੀ, ਤੇ ਅੱਜ ਮੰਮੀ ਨਾਲ ਨਿੱਕਾ ਜਿਹਾ ਪ੍ਰੈਂਕ ਕਰਦੇ। ਕੱਲ ਨੂੰ ਵੀ ਇੱਕ ਸੋਹਣਾ, ਬੜਾ ਸੋਹਣਾ ਗਿਫਟ ਹੋਰ ਲਿਆ ਆ। ਆਓ ਫਿਰ। ਕੀ ਕਰੇ ਗੋਲੋ?
ਬਿਊਟੀ ਪਾਰਲਰ ਘਰੇ ਖੋਲ ਲਓ ਮੂੰਹ ਬਣਾਉਣ ਵਾਸਤੇ।
ਲਓ ਜੀ ਮੰਮੀ, ਬੇਬੇ, ਅੱਜ ਮੰਮੀ ਵਾਸਤੇ ਇੱਕ ਹੋਰ ਸਰਪ੍ਰਾਈਜ਼ ਦਾ ਦੇ ਦਈਏ ਮੰਮੀ ਨੂੰ।
ਦੇ ਦੇ, ਜਦੋਂ ਰੋਜ਼ ਸ਼ਹਿਰ ਜਾਣਾ ਤਾਂ ਰੋਜ਼ ਸਰਪ੍ਰਾਈਜ਼ ਆਉਣੇ।
ਬੇਬੇ ਖੁਸ਼ ਨੇ, ਬੇਬੇ ਨੂੰ ਆਇਆ ਫੇਰ ਮੰਮੀ ਨੂੰ। ਬੇਬੇ, ਜਦੋਂ ਤੇਰਾ ਜਨਮ ਦਿਨ ਹੋਇਆ, ਤੈਨੂੰ ਵੀ ਬਹੁਤ ਸੋਹਣੇ ਸਰਪ੍ਰਾਈਜ਼ ਮਿਲਣਗੇ, ਠੀਕ ਆ? ਚੰਗਾ।
ਚੰਗਾ ਚੰਗਾ, ਤੂੰ ਇਹਨੂੰ ਤਾਂ ਦੇ ਨਾ ਅੱਜ।
ਬੇਬੇ ਖੁਸ਼ ਨਹੀਂ ਅੰਦਰੋਂ।
ਨਹੀਂ ਨਹੀਂ ਬੇਬੇ, ਜਦੋਂ ਬੇਬੇ ਨੂੰ ਸਰਪ੍ਰਾਈਜ਼ ਮਿਲਦੇ, ਮੈਂ ਜੈਲਸੀ ਨਹੀਂ ਨਾ ਕਰਦੀ ਗੀ ਹੁੰਦੀ ਗੀ।
ਨਹੀਂ, ਖੁਸ਼ ਆ, ਵਧੀਆ, ਖੁਸ਼, ਵਧੀਆ। ਤੇ ਮੈਂ ਮੈਂ ਕਿਹੜਾ ਕਰਦੀ, ਮੈਂ ਤਾਂ ਵੈਸੇ ਹੀ ਗੱਲ ਕਰਦੀ ਆ।
ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੰਮੀ ਨੂੰ ਅੱਜ ਸੈਕਿੰਡ ਡੇਟ ਦਾ, ਦੂਜੇ ਦਿਨ ਦਾ ਪ੍ਰੀ ਬਰਥਡੇ ਗਿਫਟ ਦਿੰਨੇ ਆ।
ਨਹੀਂ ਤੇ ਉਹਨਾਂ ਤੇ ਗਿਫਟ ਮਿਲ ਹੀ ਜਾਣੇ ਆ।
ਜਿੰਨਾ ਦਿਨ ਦੋ ਤਰੀਕ ਨੂੰ ਆ ਨਾ, ਅੱਜ ਕਿੰਨੀ ਹੋ ਗਈ ਆ?
ਹਾਂ, ਅੱਜ ਅਠਾਈ।
ਅਠਾਈ, ਹਾਂ, ਅਠਾਈ ਉਨੱਤੀ।
ਉਹ ਹੁਣ ਰੋਜ਼ ਸੂਟ ਆਇਆ ਕਰਨਗੇ?
ਸੂਟ ਨਹੀਂ ਬੇਬੇ, ਹੋਰ ਬਹੁਤ ਸੋਹਣੇ।
ਹੋਰ
ਗੈਸ ਕਰੋ, ਏਦਾਂ ਵੇਖਣਾ ਨਹੀਂ, ਜ਼ਿਆਦਾ ਟੋਹਣਾ ਨਹੀਂ, ਕੀ ਹੋ ਸਕਦਾ? ਬੇਬੇ, ਤੇਰੇ ਹਿਸਾਬ ਨਾਲ ਕੀ ਹੋਊਗਾ ਇਹਦੇ ਚ?
ਸੂਟ ਹੀ ਹੋਊਗਾ, ਹੋਰ ਕੀ ਹੋਣਾ?
ਮੈਨੂੰ ਤਾਂ ਲੱਗਦਾ ਪਰਸ।
ਹੈ ਕੱਲ ਵੀ ਤੁਹਾਨੂੰ ਪਰਸ ਹੀ ਲੱਗਦਾ ਹੈ। ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ, ਬੇਬੇ ਤੈਨੂੰ ਕੀ ਲੱਗਦਾ ਤੇ ਮੰਮੀ ਤੁਹਾਨੂੰ?
ਸੂਟ ਲੱਗਦਾ ਮੈਨੂੰ ਤਾਂ।
ਚਲੋ ਵੇਖੋ, ਮੰਮੀ ਨੂੰ ਆਏ ਆ ਨਾ ਸੂਟ ਕੱਲ ਮਿਲ ਗਿਆ ਤੇ ਅੱਜ
ਹੋਰ ਝਾਕ ਆ ਜੇ, ਅਜੇ ਹੋਰ ਝਾਕ ਆ। ਇੱਕ ਨਾ ਥੋੜਾ ਸਰਨ ਲੱਗਾ।
ਬੇਬੇ ਨਾ
ਜਿੰਨਾ ਚਿਰ ਉਹਨਾਂ ਨੇ ਦੁਕਾਨਾਂ ਖੋਲੀ ਰੱਖਣੀਆਂ ਤੇ ਉਹਨਾਂ ਚਿਰ ਸੂਟ ਹੀ ਆਈ ਜਾਣੇ, ਸੂਟ ਹੀ ਆਈ ਜਾਣੇ ਆ।
ਕੀ ਹੈ ਇਹਦੇ ਚ?
ਵੇਖੋ ਤਾਂ ਸਹੀ ਖੋਲ ਕੇ, ਖੋਲ ਕੱਢ ਲਓ ਬਾਹਰ।
ਕਿੱਡਾ ਭੈੜਾ ਵਾ।
ਤੇ ਸੂਟ ਹੀ ਆਖਿਆ ਸੀ ਨਾ ਮੈਨੂੰ, ਸੂਟ ਹੀ ਫੇਰ ਆ ਗਏ।
ਇਹ ਇਹ ਕਿਹੜਾ ਸੂਟ ਆ?
ਇਹ ਤਾਂ ਉਹੀ ਜਿਹੜਾ ਕੱਲ ਛਪਾ ਕੇ ਲਿਆਂਦਾ।
ਇਹ ਆ ਲੈ ਕੇ ਕਿਹਨੇ ਦਿੱਤਾ? ਲੈ ਕੇ ਕਿਹਨੇ ਦਿੱਤਾ?
ਨਹੀਂ ਲੈ ਕੇ ਤੂੰ ਦਿੱਤਾ ਤੇ ਗਈ ਤਾਂ ਮੈਂ ਹੀ ਸੀ ਨਾਲ।
ਲੈ ਇਹਨੇ ਜਾਣ ਦਾ ਹੀ ਕਿਰਾਇਆ ਲੈ ਲਿਆ ਤੇ ਗਈ ਤਾਂ ਗੱਡੀ ਤੇ ਹੀ ਸੀ, ਕਿਹੜੀ ਤੁਰ ਕੇ।
ਚੱਲ ਗਿਫਟ ਤੇ ਗਿਫਟ। ਲ ਆ ਤੁਹਾਡਾ ਪ੍ਰੀ ਬਰਥਡੇ ਗਿਫਟ, ਇਹ ਵੀ ਕੱਲ ਲੈ ਕੇ ਦਿੱਤਾ। ਦੱਸੋ ਸਾਰਿਆਂ ਨੂੰ, ਦੱਸੋ ਸਾਰਿਆਂ ਨੂੰ ਕੱਲ।
ਲੈ
ਹਾਂ, ਲੈ ਕੇ ਦਿੱਤਾ।
ਹਾਂ, ਇਹ ਅੱਜ ਦੂਜੇ ਦਿਨ ਦਾ।
ਇੱਕ ਕੱਲ ਲਿਆਂਦਾ ਗਿਫਟ, ਹੋਰ ਆ ਗਿਆ ਇੱਕ ਕਿਉਂ ਤੂੰ ਲੈ ਕੇ ਦੇਤਾ।
ਲਓ ਜੀ, ਇਹ ਸੱਜਣੋ, ਇਹ ਮੈਂ ਕਿਹਾ ਚੰਗੀ ਤਰ੍ਹਾਂ ਦਿਖਾਇਆ ਜਾਵੇ, ਇਹ ਵੀ ਗਿਫਟ ਹੀ ਆ ਤੁਹਾਡਾ, ਬਰਥਡੇ ਕਰਕੇ ਲੈ ਕੇ ਦਿੱਤਾ ਤੁਹਾਨੂੰ, ਠੀਕ ਹੈ
ਅੱਛਾ, ਹੁਣ ਰੋਜ਼ ਹੀ ਬਾਡੇ ਦਾ ਬਰਿਆ ਜੇ ਰੋਜ਼ ਹੀ ਆਇਆ ਕਰਨ ਸੂਟਾਂ ਵਾਲੇ।
ਬੇਬੇ? ਕੋਈ ਨਾ, ਤੇਰੇ ਬਰਥਡੇ ਤੇ ਬਹੁਤ ਸੋਹਣੇ।
ਇਹ ਕੱਢ ਕੇ ਕੱਢ ਕੇ ਵਿਖਾਵਾਂਗੇ ਸਾਰਿਆਂ ਨੂੰ।
ਲਓ ਜੀ, ਆ ਮੰਮੀ ਜੀ ਦਾ ਜਿਹੜਾ ਆਪਾਂ ਲਿਆ ਸੀਗਾ ਉਹ। ਚਲੋ ਖੁਸ਼ ਹੋ? ਮੈਂ ਕਿਹਾ ਗਿਫਟ ਦੀ ਤਰ੍ਹਾਂ ਦਿਖਾਇਆ ਜਾਵੇ, ਕੱਲ ਲੈ ਕੇ ਦਿੱਤਾ ਫਿਰ ਵੀ।
ਅੱਛਾ, ਕੱਲ ਲੈ ਕੇ ਦਿੱਤਾ
ਮੰਮੀ ਕੱਲ ਨੂੰ ਹੋਰ ਵੀ ਸੋਹਣਾ ਸਰਪ੍ਰਾਈਜ਼ ਮਿਲੂਗਾ ਮੰਮੀ ਨੂੰ, ਹੋਰ ਵੀ।
ਸੂਟ ਦਾ।
ਨਹੀਂ ਸੂਟ ਨਹੀਂ, ਕੁਝ ਹੋਰ
ਹੁਣ ਕੀ ਪਤਾ ਛਾਪ ਮਿਲੇ ਕਿ ਘੜੀ ਮਿਲੇ ਕਿ ਟਿੱਕਾ ਮਿਲ ਜੇ, ਕੀ ਪਤਾ ਲੱਗਦਾ ਇੱਥੇ, ਕੋਈ ਪਤਾ ਨਹੀਂ ਨਾ ਲੱਗਦਾ।
ਹੈ।
ਮੈਨੂੰ ਸੂਟ ਦਾ ਸਰਪ੍ਰਾਈਜ਼ ਦੇਗਾ?
ਹਾਂਜੀ ਹਾਂਜੀ, ਫੇਰ ਖੁਸ਼ ਹੋ ਜਾਓਗੇ ਤੁਸੀਂ।
ਠੀਕ ਆ। ਹਾਂ, ਇਹ ਇਹ ਦੋ ਸੂਟ ਆ ਕਿ ਇੱਕ ਹੀ ਹੈ ਏਡਾ?
ਨਹੀਂ ਇੱਕ ਹੀ ਆ ਬੇਬੇ।
ਅੱਛਾ, ਆ ਕਮੀਜ਼ ਆ।
ਆ ਹੈਗਾ ਕਮੀਜ਼ ਆ, ਸਲਵਾਰ ਆ।
ਬੇਬੇ ਬੇਬੇ ਨੂੰ ਆਇਆ ਕਿ ਮੰਮੀ ਨੂੰ ਇੰਨੇ ਗਿਫਟ ਕਿਉਂ ਮਿਲੀ ਜਾਂਦੇ ਆ। ਸੋ ਸੱਜਣੋ, ਜਿਹੜਾ ਆਪਾਂ ਕੱਲ ਸਮਾਨ ਲੈ ਕੇ ਆਂਤਾ ਸੀ, ਜਿਹੜਾ ਬੇਬੇ ਦਾ ਸੂਟ ਕਢਾ ਕੇ ਲਿਆਂਦਾ, ਉਹ ਬੇਬੇ ਨੂੰ ਦਿਖਾਉਣੇ, ਬੇਬੇ ਤੋਂ ਪੁੱਛਦੇ ਬੇਬੇ ਨੂੰ ਪਸੰਦ ਆਇਆ ਕਿ ਨਹੀਂ ਆਇਆ। ਜਿਹੜੀ ਕਢਾਈ ਉੱਤੇ ਕਢਾ ਕੇ ਲਿਆਂਤੀ, ਛਾਪਾ ਲਵਾ ਕੇ ਲਿਆਂਤਾ, ਉਹ ਪਸੰਦ ਆਇਆ ਕਿ ਨਹੀਂ ਪਸੰਦ ਆਇਆ। ਤੋ ਚਲੋ ਆਓ ਸਮਾਨ ਕੱਢੀਏ ਤੇ ਬੇਬੇ ਨੂੰ ਦਿਖਾਉਣੇ। ਕਿਵੇਂ ਬੇਬੇ,
ਉਹ ਦੁਕਾਨਾਂ ਵਾਲਿਆਂ ਨੂੰ ਆਖੋ ਦੁਕਾਨਾਂ ਮਾਰੀ ਰੱਖਿਆ ਕਰੋ ਜਦੋਂ ਅਸੀਂ ਸ਼ਹਿਰ ਚ ਆਈਏ।
ਬੰਦ ਰੱਖਿਆ ਕਰ
ਆ ਬੰਦ ਹੀ ਰੱਖਿਆ ਕਰੋ, ਰੱਬ ਦਾ ਵਾਸਤਾ, ਸਾਡੇ ਤਾਂ ਸਫਰੇਜ ਹੀ ਵੱਧਦੇ ਜਾਂਦੇ।
ਬੇਬੇ। ਹੁਣ ਉਹ ਤੁਹਾਡਾ ਆ ਗਿਆ ਜੀ।
ਹੁਣ ਮੇਰਾ ਸਰਪ੍ਰਾਈਜ਼ ਆ ਗਿਆ।
ਲਓ ਜੀ ਬੇਬੇ, ਤੂੰ ਕਿਹਾ ਸੀ ਕਰੀਮ ਕਲਰ ਦਾ ਸੂਟ, ਆਹ ਸੂਟ, ਇਹ ਕੱਪੜਾ ਵੀ ਨਵਾਂ ਆਇਆ ਸੀ, ਨਾਲੇ ਵਧੀਆ ਜਿਹਾ ਕੱਪੜਾ ਆਇਆ ਸੀਗਾ।
ਅੱਛਾ, ਆ ਆ ਗਿਆ।
ਠੀਕ
ਲਾਉਣ ਤਾਂ ਨਹੀਂ, ਲਾਉਣ ਤਾਂ ਨੀ ਥੱਲੇ।
ਹੈਂ? ਉਹ ਆਂਦਾ ਵੀ ਲਾਉਣ ਤੁਸੀਂ ਵੇਖ ਲਿਓ, ਵੀ ਜੇ ਲਾਉਣੀ ਤੇ ਲਾ ਲਾਂਗੇ, ਵਧੀਆ ਚ ਲਾ ਲਾਂਗੇ, ਕਮੀਜ਼ ਕੱਲੇ ਤੇ ਲਾ ਲਾਂਗੇ।
ਰਿਮਨ ਦੀ ਤਾਂ ਹੋਰ ਜੇ ਸੀਗੀ ਇਹ।
ਨਹੀਂ, ਇਹ ਤੈਨੂੰ ਬਣਾ ਕੇ ਵਿਖਾਊ ਮੈਂ ਰੀਬਨ ਦੀ।
ਲੈ ਵੀ ਆ ਬੇਬੇ, ਕਿਵੇਂ ਲੱਗਾ ਸੂਟ ਤੈਨੂੰ?
ਮੈਨੂੰ ਸੂਟ ਤਾਂ ਮੈਨੂੰ ਬਹੁਤ ਸੋਹਣਾ, ਮੈਨੂੰ ਉਹ ਕਢਾਈ ਆ।
ਮਾਰਦਾ ਨਾ ਲਿਸ਼ਕਾਂ ਬੇਬੇ
ਹਾਂ
ਹਾਂ, ਦੂਰੋਂ
ਪਾ ਕੇ।
ਬੇਬੇ, ਦੂਰੋਂ ਹੀ ਚਮਕਿਆ ਕਰੇਂਗੀ।
ਦੂਰੋਂ ਚਮਕ ਕਰੂੰਗੀ।
ਇਹ ਹੈ
ਤੁਰਿਆ ਸਿੱਧੀ ਤੁਰਨ ਲੱਗ ਪਵਾਂ ਨਾ।
ਚੱਲ ਕੋਈ ਨੀ, ਤੇਰੇ ਜਚੂਗਾ ਬਹੁਤ ਇਹ ਰੰਗ।
ਬੇਬੇ, ਕਿਹੜੀ ਕਢਾਈ ਕਰਨੀ ਹੈ ਸੂਟ ਤੇ?
ਮੈਂ ਰਿਬਨ ਦੀ ਕਢਾਈ ਕਰਨੀ ਇਹ ਤਾਂ ਲੰਮੀ ਜੀ ਹੋ ਗਈ, ਉਹ ਤਾਂ ਗੋਲ ਮੋਲ ਜੀ ਸੀਗੀ।
ਆਵੇ ਬੇਬੇ, ਆ ਗੋਲ ਗੋਲ ਹੀ ਆ, ਪਾ ਕੇ ਵਿਖਾ।
ਬੇਬੇ ਕਰਕੇ ਕਿਹਨੇ ਦੇਣੀ ਰਿਬਨ ਵਾਲੀ ਕਢਾਈ?
ਸੋਨੀ ਤੋਂ ਕਢਾਉਣੀ ਆ, ਸੋਨੀ ਨੂੰ ਗ- ਕਰਾਰੀ ਕੀਤੀ ਇਹਦੀ।
ਕੀ?
ਸੋਨੀ ਨਾਲ ਕਰਾਰੀ ਕੀਤੀ ਆ ਵੀ ਸੋਨੀ ਮੈਨੂੰ ਵੀ ਇਹ ਰਿਬਨ ਦੀ ਕਢਾਈ ਕਰਕੇ ਸੂਟ ਤੇ ਦੇ।
ਹਾਂ ਲਓ ਜੀ, ਚੰਗੀ ਤਰ੍ਹਾਂ ਖੋਲ ਕੇ ਦਿਖਾਓ ਮੰਮਾ ਡਿਜ਼ਾਈਨ।
ਤੇ ਕੋਈ ਨਾ।
ਕੱਲ ਉਹ ਆਂਦੇ ਪਹਿਲਾਂ ਸਿੰਧੀ, ਮੈਂ ਕਿਹਾ ਨਹੀਂ, ਬੇਬੇ ਆਂਦੀ ਸੀ ਵੀ
ਬੇਬੇ ਬਸ ਸੱਚੋ ਦਿਲੋਂ ਦੱਸ, ਪਸੰਦ ਆਇਆ ਕਿ ਨਹੀਂ ਆਇਆ?
ਨਹੀਂ, ਸੂਟ ਤਾਂ ਬਹੁਤ ਸੋਹਣਾ, ਰੰਗ ਸੋਹਣਾ, ਕਰੀਮ ਜਿਹਾ ਹੋਵੇ ਨਾ।
ਸੋਹਣਾ ਹੈ? ਲੈ ਹਾਂ ਤੂੰ।
ਮੈਂ ਤੈਨੂੰ ਆਨੀ ਇੱਕ ਮੈਨੂੰ ਹਰੇ ਗੁਲਾਬੀ ਜਿਹੇ ਨਹੀਂ ਸੋਹਣੇ ਹਰਮਨ ਲੱਗਦੇ।
ਲਓ ਜੀ, ਆਹ ਕਢਾਈ ਆ ਇਹ ਤੇ ਮੰਮੀ ਅੱਜ ਇਹ ਬੇਬੇ ਦੇ ਸੂਟ ਤੇ ਕੱਢੋਗੇ? ਲਓ ਜੀ, ਆਹ ਜਿਹੜੀ ਕਢਾਈ ਹੋਣੀ ਜੇ ਰੀਬਨ। ਬੇਬੇ ਫੁੱਲ ਬੂਟੀਆਂ ਬਹੁਤ ਸੋਹਣੀਆਂ।
ਅੱਜ ਹੀ ਕੱਢ ਕੇ ਦੇ ਤੇ ਮੈਥੋਂ ਨਹੀਂ ਵੇਟ ਹੋਣੀ ਹੁਣ ਵੇਖ ਕੇ ਇਹਨੂੰ।
ਲੈ
ਤੇ ਕੰਮ ਤਾਂ ਤਾਂ ਹੁੰਦੇ ਰਹਿੰਦੇ ਆ, ਰੋਟੀ ਦਾ ਕੀ, ਦੋ ਰੋਟੀਆਂ ਪਕਾਉਣੀਆਂ, ਪਕਾ ਕੇ ਤੇ ਦਾਲ ਪਾਣੀ ਨਾਲ ਖਾ ਧਰਾਂਗੇ, ਚਾਰ ਨਾਲ ਹੀ ਖਾ ਲਾਂਗੇ।
ਲੈ ਬੇਬੇ ਨੂੰ ਆਏ ਪਹਿਲਾਂ ਸੂਟ ਕੱਢ ਦੋ।
ਸੂਟ ਤਾਂ ਮੈਂ ਸੂਟ ਕੱਢ ਦੇ ਬਸ। ਹਾਂ ਹਾਂ
ਸੂਟ ਆਪਾਂ ਕੱਢ ਦਾਂਗੇ, ਸੂਟ ਆਪਾਂ ਦੋਵਾਂ ਦਿਨਾਂ 'ਚ ਬੇਬੇ ਦਾ ਕੱਢ ਦੇਣਾ ਤੇ ਹੁਣ ਆਪਾਂ
ਸ਼ੁਰੂ ਕਰ ਦਈਏ ਫਿਰ ਬੇਬੇ ਹੁਣੇ ਹੀ?
ਹਾਂ, ਰਿਬਨ ਦਾ ਕੱਢਣਾ ਇਹ।
ਹੈਂ, ਰੀਬਨ ਕਢਾਈ ਕਰਨੀ ਆ।
ਹਾਂ ਹਾਂ, ਰੀਬਨ ਦਾ ਹੀ ਕੱਢਾਂਗੇ।
ਹਾਂ, ਰਿਬਨ ਕਢਾਈ ਕਰਨੀ ਹੈ।
ਮੰਮੀ ਕਢਾਈ ਕਰਕੇ ਦਿਖਾਓਗੇ ਫਿਰ?
ਹਾਂ ਹਾਂ, ਵਿਖਾਵਾਂ।
ਹਾਂ ਇਹ ਹਾਂ, ਕਰ ਦਿਓ ਕਰ ਦਿਓ, ਰੋਟੀ ਟੁੱਕ ਭਾਵੇਂ ਰਹਿਣੀ ਦਿਓ।
ਲਓ ਜੀ ਬੇਬੇ ਹੁਣੇ ਕਰ ਦਈਏ ਸ਼ੁਰੂ। ਲਓ ਜੀ। ਲੈ ਨਹੀਂ ਬੇਬੇ, ਰੋਟੀ ਵੀ ਖਾ।
ਦੂਜਿਆਂ ਨੂੰ ਤਾਂ ਆਪਾਂ
ਮੈਂ ਤਾਂ ਨਹੀਂ ਨਾ ਆਉਂ ਕਰ ਗਏ, ਆਪਾਂ ਕੰਮ ਵਾਲੀ ਰੱਖ ਲਈਏ, ਰੋਟੀ ਟੁੱਕ ਤਾਂ ਪਕਾ ਹੀ ਦਿਆ ਕਰੂਗੀ।
ਉਹ ਬਸ ਕਰੋ, ਅੱਗੇ ਮੰਮੀ ਐਡੀ ਮੋਟੀ ਆ ਤੇ ਹੋਰ ਮੋਟੀ ਹੋਏ।
ਨਹੀਂ ਬੇਬੇ, ਨਹੀਂ ਨਹੀਂ, ਰੋਟੀ ਟੁੱਕ ਤਾਂ ਆਪ ਹੀ ਕਰਾਂਗੇ। ਚੱਲ ਆਏ ਐਮਰਜੈਂਸੀ ਕਿਤੇ ਲ- ਪੈ ਜਾਂਦੀ ਲੋੜ।
ਮੰਮਾ ਚਲੋ ਕਰੀਏ ਸ਼ੁਰੂ।
ਹਾਂ,
ਲਓ ਜੀ ਅੱਜ ਫਿਰ ਬੇਬੇ ਰੀਬਨ ਵਾਲੀ ਕਢਾਈ ਹੋ ਜੇ ਫਿਰ, ਨਾਲੇ ਆਪਾਂ ਕਢਾਈ ਕੱਢਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਰੀਬਨ ਦੀ ਕਢਾਈ ਕੱਢਦੇ ਕਿਵੇਂ ਨੇ।
ਹਾਂ, ਰਿਬਨ ਵਾਲੀ ਕਢਾਈ ਹੋਈ। ਅੱਛਾ, ਸੂਟ ਸੋਹਣਾ, ਰੰਗ ਸੋਹਣਾ।
ਆ ਬੜਾ ਤੂੰ ਚਲਾਕ ਬੜਾ ਨਿਕਲਿਆ। ਮੈਂ ਕਿਹਾ ਪਤਾ ਨਹੀਂ ਕੀ ਡੱਬੇ 'ਚ, ਮੈਂ ਉਹਦੇ ਮਨ 'ਚ ਹੀ।
ਪਰ ਮੰਮੀ ਸੱਚੀ ਕੱਲ ਬਹੁਤ ਸੋਹਣਾ, ਕੱਲ ਜਿਹੜਾ ਅਗਲੇ ਦਿਨ ਅਗਲੇ ਵਲੌਗ 'ਚ ਜਿਹੜਾ ਗਿਫਟ ਹੋਊਗਾ ਨਾ, ਪ੍ਰੀ ਬਰਥਡੇ ਗਿਫਟ, ਉਹ ਐਦੋਂ ਵੀ ਘੈਂਟ ਹੋਊਗਾ।
ਨਹੀਂ, ਕੱਲ ਵਾਲਾ ਵੀ ਮੈਨੂੰ ਬਹੁਤ ਸੋਹਣਾ ਸੂਟ ਵੀ ਬਹੁਤ ਸੋਹਣਾ ਵਾ, ਜਿਹੜਾ ਪਹਿਲਾਂ ਆਇਆ ਸੂਟ ਉਹ ਵੀ ਬਹੁਤ ਸੋਹਣਾ।
ਜਿਹੜਾ ਮੈਨੂੰ ਮਿਲਿਆ ਨਾ ਕੱਲ ਸੂਟ, ਉਹ ਆਏ ਜਿਹਾ ਸੋਹਣਾ ਸੂਟ ਆ, ਨਿੱਕੀ ਨਿੱਕੀ ਕਢਾਈ ਆ, ਸੋਹਣੀ ਕਢਾਈ ਆ ਉਹਦੀ, ਸਿੰਪਲ ਦੀ ਬਹੁਤ ਸੋਹਣੀ ਲੱਗਦੀ ਆ।
ਹਾਂ ਠੀਕ ਆ ਜੀ,
ਚੁੰਨੀ ਤੇ ਵੀ ਨਿੱਕੀ ਨਿੱਕੀ ਕਢਾਈ, ਬਹੁਤ ਸਿੰਪਲ।
ਚਲੋ ਠੀਕ ਆ। ਬੇਬੇ ਨੂੰ ਸੂਟ ਆ, ਸ਼ੁਕਰ ਆ ਤੁਹਾਨੂੰ, ਮੈਨੂੰ ਤਾਂ ਐ ਬੇਬੇ ਨੂੰ ਹੋਰ ਨਾ ਪਸੰਦ ਨਾ ਆਵੇ।
ਨਹੀਂ, ਸੂਟ ਤਾਂ ਬਹੁਤ ਸੋਹਣਾ
ਆ ਵੀ ਸਮਾਨ ਵਿਖਾ ਦੇ।
ਉਹ ਸੱਚ ਸਮਾਨ ਦਿਖਾ ਦਈਏ, ਫਿਰ ਤੁਹਾਨੂੰ ਸੂਟ ਕੱਢ ਕੇ ਦਿਖਾਉਣੇ ਆ।
ਆ। ਮਹਾ ਅੱਜ ਆ ਛਪਾ ਕੇ ਲੈਂਦਾ।
ਬੇਬੇ ਉਹ ਵੇਖ ਸੂਟ ਉਹਨੇ ਰੱਖ ਦੇ। ਲਓ ਜੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਜਿਹੜੀ ਚਾਦਰ ਆਪਾਂ ਲੈ ਕੇ ਆਂਤੀ ਨਾ, ਬੈੱਡ ਸ਼ੀਟ, ਐਡੀ ਕੁ ਘੈਂਟ ਲੈ ਕੇ ਆਂਤੀ ਆ ਨਾ, ਤੁਹਾਡਾ ਵੇਖ ਕੇ ਮਾਂ।
ਜਦੋਂ ਬੈੱਡ ਵੱਡਾ ਲਿਆਂਦਾ ਉਹਦੇ ਚ ਇਹ ਇਹ ਆ।
ਹਾਂ ਵੱਡੇ ਕਮਰੇ 'ਚ ਬੇਬੇ।
ਹਾਂ, ਆਹੋ, ਵੱਡੇ ਬੈੱਡ ਦੀ ਆ ਗੱਦਾ ਲਿਆਂਦਾ ਉਹਦੀ ਆ।
ਗੱਦਾ ਜਿਹੜਾ ਲਿਆਂਦਾ,
ਲਓ ਜੀ ਇਹ ਕੱਢ ਕੇ ਦਿਖਾ ਦਿਓ। ਇਹ ਕਿਹੜੇ ਕੱਪੜਾ ਕਿਹੜਾ ਮੰਮੀ?
ਇਹ ਵੈਲਵਟ ਆਂਦੇ ਸੀਗੇ।
ਵੈਲਵਟ, ਨਾਲੇ ਗਰਮੀਆਂ ਸਰਦੀਆਂ ਦੋ।
ਇਹ ਆਏ ਆ ਬੇਬੇ, ਮੋਟੀ ਇਕੱਠੀ ਨਹੀਂ ਹੁੰਦੀ।
ਤੁਸੀਂ ਇਉਂ ਕਰਿਆ ਜੋ, ਇਹਨੂੰ ਨਾ ਚੱਤੋ ਪੈਰ ਨਾ ਵਿਛਾਈ ਰੱਖਿਆ ਜੋ।
ਹੂੰ
ਜਦੋਂ ਕੋਈ ਆਏ ਗਏ ਦਾ ਕੋਈ ਭੈਣ ਭਰਾ ਆਵੇ ਉਦੋਂ ਵਿਛਾਇਆ ਜਾਓ।
ਸੈਂਪਲ ਹੀ ਵਿਛਾਈ ਰੱਖਿਆ ਜਾਂ ਕਿਉਂ ਤੁਸੀਂ ਪੈਣਾ ਪੈਰ ਖੁਰਮਾਈ ਜਾਣੇ ਮਾਰੀਏ ਇਕੱਠੀ ਕਰ ਹਾਂ ਹਾਂ
ਲੈ ਲੈ ਆਏ ਡੰਗਰ ਡੰਗਰ ਆ ਜਿਹੜੀਆਂ
ਬੇਬੇ ਨੂੰ ਪਤਾ ਵੀ ਐਰ ਤਾਂ ਧੋਣੇ ਨਹੀਂ ਹੁੰਦੇ
ਇਹ ਉਦੋਂ ਵਿਛ
ਆ
ਹਰਮਨ ਨੇ।
ਨਹੀਂ, ਇਹਦਾ ਸਰਾਣੇ ਆ।
ਖੋਲਿਓ ਇੱਕ ਵਾਰੀ ਦਿਖਾ ਦਿਓ ਸਰਾਣੇ ਆ। ਯਾਰ ਚਾਦਰ ਵੀ ਬੜੀ ਸੋਹਣੀ ਬੈੱਡ ਸ਼ੀਟ ਦੀ ਆ।
ਨਹੀਂ, ਚਾਦਰ ਬਹੁਤ ਸੋਹਣੀ ਆ।
ਖੋਲਿਓ ਮੰਮਾ, ਇਹ ਆ ਚੱਕੋ।
ਹਾਂ, ਚਾਦਰ ਬਹੁਤ ਸੋਹਣੀ। ਹਾਂ, ਚਾਦਰ ਬਹੁਤ ਸੋਹਣੀ। ਇਹਨੇ ਇਕੱਠੀ ਨਹੀਂ ਹੋਣਾਗਾ।
ਹਾਂ ਲਓ ਜੀ,
ਚੱਲ।
ਨਹੀਂ ਤਾਂ ਚਾਦਰਾਂ ਇਕੱਠੀਆਂ
ਕਮੈਂਟ ਕਰ ਯਾਰ ਆ ਰੰਗ ਬੜੇ ਸੋਹਣੇ, ਪਤਾ ਨਹੀਂ ਵੀਡੀਓ 'ਚ ਕਿਉਂ ਨਹੀਂ ਆ ਰਹੇ।
ਹੂੰ।
ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗੇ ਕਰਨ।
ਨਹੀਂ ਆ। ਆ ਆ ਜਿਹੜਾ ਰੰਗ ਆ ਨਾ, ਇਹਦੇ ਨਾਲ ਬੜਾ ਠਾ ਦਿੰਦਾ ਆਵੇ।
ਓਕੇ ਹੋ ਗਿਆ। ਹੋਰ ਕੀ ਲਿਆਂਤਾ ਸੀ ਮੰਮਾ?
ਇੱਕ ਆਪਾਂ ਗੱਦਾ
ਗੱਦਾ ਨਵਾਂ ਸੱਚ ਸੱਜਣੋਂ ਅਸੀਂ ਲਿਆ ਸੀ, ਗੱਦੇ ਤੇ ਚੜਾਉਣ ਨੂੰ ਕਵਰ ਲੈ
ਗੱਦੇ ਦਾ ਕਵਰ ਚੜੇ ਗੱਦੇ ਤੇ ਕਵਰ
ਕਵਰ
ਕੇ ਆਂਦਾ।
ਰੱਖਿਆ ਉਹਨੇ ਚੜੇ ਨਹੀਂ ਕਵਰ ਉੱਤੇ।
ਲਿਆਂਦਾ। ਨਹੀਂ ਨਹੀਂ, ਉਹ ਚੜਾਉਣਾ ਹੀ ਪੈਂਦਾ ਬੇਬੇ ਆਪ।
ਆਹ ਚਾਦਰ ਉਦੋਂ ਵਿਛਾਉਣੀ ਜਦੋਂ ਕੋਈ ਮੇਨ ਬੰਦਾ ਆਇਆ ਹੋਵੇ। ਪਹਿਲਾਂ ਸੈਂਪਲ ਹੀ ਵਿਛਾਈ ਰੱਖਿਆ ਕਰੋ, ਗੱਦੇ ਜ਼ਰੂਰ ਚੜਾ ਦਿਓ। ਤੇ ਪਰ ਤੁਸੀਂ ਤਾਂ ਖੋਖਰ ਵਾਂਗ ਗੁੱਠੀ ਲਾ ਲਈ ਨੀ ਚਾਦਰ ਇੱਧਰ ਕਰਤੀ ਇੱਧਰ ਕਰ ਦਿੱਤੀ, ਫਿਰ ਟਿਕੀ ਨਹੀਂ ਨਾ ਰਹਿਣ ਦੇਣੀ।
ਚਲੋ ਜੀ, ਸਮਾਨ ਸਾਰਾ ਦਿਖਾਤਾ ਜੇ।
ਨਹੀਂ, ਆ ਚਾਦਰ ਬਹੁਤ
ਸੋ ਹੁਣ ਆਪਾਂ ਕੱਢਾਂਗੇ ਕਢਾਈ। ਮੰਮੀ ਸਾਰਿਆਂ ਨੂੰ ਸਿਖਾ ਦੇਣਾ, ਸੋ ਜਿਨ੍ਹਾਂ ਨੂੰ ਕਢਾਈ ਨਹੀਂ ਵੀ ਆਉਂਦੀ ਉਹ ਵੀ ਸਿ ਚਲੋ ਵੀ ਕੱਢੀਏ ਫਿਰ ਕਢਾਈ।
ਹਾਂ ਹਾਂ, ਆਉਂਦੇ ਉਹ ਵੀ ਕੱਢ ਸਕਦੇ।
ਆ ਚਾਦਰ ਹੀ ਬਹੁਤ ਸੋਹਣੀ ਆ, ਸਰਾਣੇ ਮੋਟੇ ਆਵੇ।
ਹਾਂ
ਇੱਕ ਚਾਦਰ ਆਪਾਂ ਆ ਲੈ ਕੇ ਆਏ ਸੀ, ਇਹ ਪਹਿਲਾਂ ਹੀ ਵਿਛਾਤੀ ਸੀ। ਲੈ ਬੇਬੇ ਹੁਣ ਸੂਟ ਹੀ ਵੇਖੀ ਜਾਣਾ।
ਹੁਣ ਮੇਰਾ ਨਵਾਂ ਸੂਟ ਆਇਆ, ਕਢਾਈ ਕਰਾਂਗੇ, ਨਜ਼ਾਰੇ ਲਵਾਂਗੇ, ਪਾਇਆ ਕਰਾਂਗੇ, ਲੋਕਾਂ ਨੂੰ ਵਸਾਇਆ ਕਰ, ਰਿਬਨ ਦੀ ਕਢਾਈ ਕਰਾਂਗੇ, ਨਜ਼ਾਰੇ ਲਵਾਂਗੇ।
ਐ ਕਿਹੜੀ ਕਿਹੜੀ ਕਢਾਈ ਕਰਾਂਗੇ? ਸੋ ਮੰਮੀ ਸ਼ੁਰੂ ਕਰੀਏ?
ਹਾਂ,
ਬੇਬੇ ਕਰੀਏ ਸ਼ੁਰੂ ਫਿਰ?
ਹੋਰ ਕਰ ਰਿਬਨ ਦੀ ਕਢਾਈ ਆਖਿਆ ਸੀ ਮੈਂ।
ਵੇਟ ਹੋ ਰਹੀ ਆ ਕਿ ਨਹੀਂ?
ਹਾਂ, ਨਹੀਂ ਮੈਨੂੰ ਨਹੀਂ, ਮੈਥੋਂ ਵੇਟ ਹੁੰਦੀ ਨਹੀਂ। ਮੈਂ ਤਾਂ ਰੋਟੀਆਂ ਤਾਂ ਮੈਂ ਪਕਾਉਣੀਆਂ ਨਹੀਂ ਚਾਹੀਦੀਆਂ ਜੇ ਰੋਟੀਆਂ ਚੱਕ- ਕਮੀਜ਼ ਹੀ ਕੱਢਣਾ ਮੇਰਾ ਇਹ ਹੁਣੇ ਮੈਂ ਪਾਉਣਾ ਤੇ ਹੁਣੇ ਸੋਹਣਾ ਲੋਕਾਂ ਨੂੰ ਵਿਖਾਉਣਾ।
ਲੈ ਨਹੀਂ ਹੁਣੇ ਨਹੀਂ ਬੇਬੇ,
ਹਾਂ, ਕੱਢਣਾ ਪੈਣਾ ਛੇ ਛੇ ਮੈਂ ਕਿੱਡਾ ਸੋਹਣਾ ਲੱਗਦਾ।
ਹਨਾ। ਚੱਲ ਆਪਾਂ ਲਓ ਜੀ ਹੁਣ ਤੁਹਾਨੂੰ ਦੱਸਦੇ ਸਾਰਾ A to Z ਕਿ ਕਿਵੇਂ ਕਢਾਈ ਕਰਨੀ ਆ।
ਹਾਂ, ਨਿੱਕੀ ਰੰਗ ਸੋਹਣਾ ਇਹਦਾ ਰੰਗ।
ਇੱਕ ਪਤਾ ਨਹੀਂ ਜਦੋਂ ਸੂਟ ਸਾਟ ਸ਼ੁਰੂ ਕਰਦੇ ਆ ਨਾ, ਕਹਿ ਦਿੰਦੇ ਪੋਖਾ ਨਾ ਅੱਜ, ਪਤਾ ਨਹੀਂ ਪੋਖਾ ਕੀ ਹੁੰਦਾ ਹੈ। ਬੇਬੇ ਪੋਖਾ ਕੀ ਹੁੰਦਾ?
ਔਖਾ ਹੁੰਦਾ ਜੇ ਬੰਦਾ ਖੜਾ ਹੋ ਜੇ, ਭੁੱਖਾ ਆ ਜਾਂਦਾ।
ਪੋਖਾ ਆਪ ਤੇ ਚਲਾਇਆ ਪੋਖਾ ਨਾ ਅੱਜ। ਬੇਬੇ ਲੈ ਕੇ ਬਾਬੇ ਦਾ ਨਾਂ ਕਰ ਦਈਏ ਸ਼ੁਰੂ।
ਹੋਰ ਫੇਰ ਹੀ ਮੈਨੂੰ ਯਕੀਨ ਆਊਗਾ ਵੀ ਮੇਰਾ ਸੂਟ ਕੱਢਣ ਲੱਗੇ ਆ।
ਲਓ ਜੀ ਅੱਜ ਹੋਣ ਲੱਗੀ ਜੇ ਰੀਬਨ ਕਢਾਈ। ਕਿਹੜੇ ਕਿਹੜੇ ਕਲਰ ਨੇ ਮੰਮਾ ਕਰਾਂ ਦੀ ਦਿਖਾਓ।
ਆਹ ਵੀ ਆਪਾਂ
ਬੇਬੇ ਆ ਜਿਹੜੇ ਕਲਰ ਲੈ ਕੇ ਆਂਤੇ
ਤਿੰਨ ਕਲਰ ਆ ਇਹ।
ਆ ਮਰੂਨ ਤੇ ਆ ਗ੍ਰੀਨ ਜਿਹਾ ਆ ਤੇ ਇੱਕ ਆ ਪਰਪਲ।
ਹਾਂ, ਤੇ ਇੱਕ ਆ ਗ੍ਰੀਨ, ਇਹਦੇ ਪੱਤੇ ਭਰਾਂਗੇ। ਹਾਂ ਹਾਂ।
ਆ ਜਾਮ ਨੂੰ ਜਿਹਾ ਆ ਜਾਮ ਨੂੰ ਆ ਨਾਭੀ ਆ,
ਠੀਕ ਆ, ਸੋਹਣੇ ਰੰਗ ਬੇਬੇ।
ਹੂੰ
ਆ ਹਰਾ।
ਲਓ ਜੀ ਸਭ ਤੋਂ ਪਹਿਲਾਂ ਆ ਕੀ, ਇਹਨੂੰ ਕੀ ਕਹਿੰਦੇ ਆ?
ਫਰੇਮ।
ਫਰੇਮ।
ਇਹਦਾ ਫਰੇਮ ਲਾ ਲਿਆ ਵਾ।
ਫਰੇਮ ਦੇ ਵਿੱਚ ਆਪਾਂ ਸੂਟ ਨੂੰ ਪਾ ਲਿਆ।
ਹੂੰ
ਸੋ ਸਭ ਤੋਂ ਪਹਿਲਾਂ ਕਿਵੇਂ ਕਿਵੇਂ ਕਢਾਈ ਕਰਨੀ ਮੰਮੀ ਦੱਸਣਗੇ। ਇਹ ਉਹ ਚੱਕ ਰੀਬਨ ਐਦਾਂ ਤੇ
ਇਹਦੇ ਨਾ ਪੰਜ ਲੜੀਆਂ ਕਰਨੀਆਂ ਆਪਾਂ ਗੋਲ ਗੋਲ।
ਸਾਰਾ ਪ੍ਰੋਪਰ ਦੱਸਣਾ ਕਿ ਕਿਵੇਂ ਕਰਕੇ, ਜੇ ਕਿਸੇ ਨੇ ਕਿਸੇ ਨੂੰ ਕਈਆਂ ਨੂੰ ਹੁਣ ਬੜੇ ਜਾਣੇ ਮਿਲਦੇ ਜਿਨ੍ਹਾਂ ਨੂੰ ਕਢਾਈ ਆਉਂਦੀ ਮੰਮਾ ਉਹ ਭੁੱਲ ਜਾਂਦੇ ਨੇ ਕਿ ਮਾੜਾ ਜਿਹਾ ਆਈਡੀਆ ਹੋ ਜੇ ਕਿ ਕਿੱਦਾਂ ਕਢਾਈ ਕਰਨੀ।
ਹਾਂ, ਹੋਰ ਇਹ ਤਾਂ ਬਹੁਤ ਸੌਖੀ ਆ।
ਇਹ ਉਹ ਚੱਕ ਇਹ
ਇਹ ਬਸ ਹੁਣ ਇਹਨੂੰ ਇਹਨੂੰ ਚੱਕ ਲੈਣਾ ਆਪਾਂ, ਜਿਹੜਾ ਆ ਜਿਹੜਾ ਇਹਨੂੰ ਨੱਪ ਲੈਣਾ ਤੇ ਹਾਂ ਇਹਨੂੰ ਚੱਕ ਲੈਣਾ ਬਸ।
ਓਕੇ, ਚੱਕ ਲਓ ਤੇ ਨਾਪ ਲਓ। ਅੱਛਾ, ਇਹ ਮੇਰੇ ਹਿਸਾਬ ਨਾਲ ਸੌਖੀ ਕਢਾਈ ਹੈ ਹਨਾ, ਟਾਂਕੇ ਵਾਲੀ।
ਹਾਂ ਹਾਂ, ਇਹ ਤਾਂ ਸੌਖੀ ਆ ਬਸ ਬਸ ਐਂ।
ਅੱਛਾ, ਇੱਕ ਦੇ ਉੱਪਰੋਂ ਲੰਘਾ ਦੇਣੇ, ਇੱਕ ਦੇ ਥੱਲੋਂ।
ਹਾਂ, ਜਿਹੜਾ ਆਪਾਂ ਚੱਕਿਆ ਉਹ ਨੱਪ ਦੇਣਾ ਅਗਲੀ ਵਾਰੀ, ਜਿਹੜਾ ਨੱਪਿਆ ਉਹ ਚੱਕ ਲੈਣਾ।
ਓਕੇ, ਲੈ ਬੇਬੇ, ਪਰਪਲ ਫੁੱਲ ਪਾ ਤੇ ਤੇਰੇ ਸੂਟ
ਇਹ ਤਾਂ
ਤੇ ਹੋਰ ਤੇ ਚਾਹੀਦੇ ਵੀ ਸੀ, ਮੈਂ ਕਰਾਰੀ ਕੀਤੀ
ਤੇ।
ਬੇਬੇ ਆਂਦੇ ਸੀ ਵੀ ਇਹੋ ਜਿਹੇ ਫੁੱਲ ਪਾਉਣੇ ਮੈਂ ਵੀ।
ਹੈ।
ਲਓ ਜੀ, ਇਦਾਂ ਕਰਕੇ ਜਾਂ ਚੱਕ ਲਿਆ, ਰੱਖ ਲਿਆ।
ਹੋਰ
ਸੋ ਇਦਾਂ ਕਰਕੇ ਆਪਣਾ ਫੁੱਲ ਰੈਡੀ ਹੋ ਜਾਣਾ ਜੀ,
ਕੋਈ ਔਖਾ ਨੀਗਾ, ਕੋਈ ਨਹੀਂ।
ਹਨਾ, ਸੌਖਾ ਹੀ ਆ ਕੰਮ।
ਤੇ ਸੂਈ ਵੀ ਆਈ ਮਿਲ ਜਾਂਦੀ ਆ ਵੱਡੇ ਨਖਾਰੇ ਵਾਲੀ।
ਇਹ ਓ ਚੱਕੋ, ਲਓ ਜੀ, ਅੱਜ ਹੋ ਰਹੀ ਜੇ ਸੂਟ ਤੇ ਰੀਬਨ ਕਢਾਈ ਬੇਬੇ ਦੇ ਸਪੈਸ਼ਲ ਸੂਟ ਦੀ।
ਹੋਰ ਸਪੈਸ਼ਲ ਆਖਿਆ ਸੀ ਮੈਂ ਸੂਟ ਕਢਾਉਣਾ ਮੈਂ।
ਸੋ ਬੜੇ ਟਾਈਮ ਤੋਂ ਬੇ
ਉਹਨਾਂ ਨੇ ਵੀ ਇਹਨਾਂ ਨਵਾਂ ਕੱਢ ਕੇ ਦਿੱਤਾ ਕੱਪੜਾਂ ਦੇ, ਨਵਾਂ ਆਇਆ ਵਾ, ਕਹਿੰਦੇ ਇਹ ਸੋਹਣਾ ਲੱਗੂ ਸ਼ਾਈਨਿੰਗ ਵਾਲਾ।
ਕਹਿੰਦੇ ਬੇਬੇ ਦੇ ਇਹੀ ਸੋਹਣਾ ਲੱਗੂ
ਹੁਣ ਬੇ ਬਸ ਵਿਆਹ ਸ਼ਾਦੀ ਕੋਈ ਆ ਜੇ ਬੇਬੇ, ਵਿਆਹ ਨਾ ਆਇਆ ਤੇ ਡਿਨਰ ਡੁਨਰ ਕਰਨ ਜਾਣਾ ਪੈਣਾ ਇਹ ਸੂਟ ਪਾ ਕੇ।
ਅੱਛਾ, ਡਿੰਦਰ ਕਹਾਂ ਪਾ ਕੇ ਜਾਉ? ਫਿਰੋਜ਼ਪੁਰ ਪਾ ਕੇ ਜਾਉ, ਕੱਢ ਦੇ ਤੇ ਵਾਲਾ ਮੈਂ ਸਿਉਂ ਦੇ, ਮੈਂ ਡਿੰਦਰ ਪਾ ਕੇ ਜਾਣਾ ਇਹ।
ਡਿਨਰ ਤੇ।
ਹਾਂ, ਡਿੰਦਰ ਤੇ ਛੇਤੀ ਨਾ ਡਿੰਦਰ ਕਰੀ ਅਜੇ, ਕਮੀਜ਼ ਸਿਉਂਤਾ ਜਾਵੇ, ਕੱਢਿਆ ਜਾਵੇ, ਫੇਰ ਡਿੰਦਰ ਕਰੀ, ਅਜੇ ਨਾ ਕਰੀ।
ਠੀਕ ਆ ਬੇਬੇ, ਹੈ ਮੇਰੇ ਡਿਨਰ ਤੇ ਚੱਲਣਾ। ਠੀਕ ਆ, ਬੇਬੇ ਨੂੰ ਖੁਸ਼ੀ ਬੜੀ ਆ ਸੂਟ। ਚੱਲ ਸ਼ੁਕਰ ਆ ਬੇਬੇ।
ਮੈਂ ਸੂਟ ਦਾ ਰੰਗ ਬਹੁਤ ਸੋਹਣਾ
ਲਓ ਜੀ, ਆ ਹੋਰ ਹੋਰ ਗੱਲਾਂ ਛੱਡ।
ਲਓ ਬਣ ਵੀ ਗਿਆ ਇੱਕ ਫੁੱਲ।
ਅੱਛਾ, ਬਣ ਗਿਆ।
ਹੂੰ
ਅੱਛਾ, ਜਦੋਂ ਬਣ ਗਿਆ ਤਾਂ ਬੈਕ ਸਾਈਡ ਏਦਾਂ ਕੱਢ ਦੇਣਾ।
ਹਾਂ, ਇਹ ਫਿਰ ਆਏ ਨਾ ਉੱਧੜ ਨਾ ਜਾਵੇ, ਪੱਕਾ ਕੰਮ ਕਰਨਾ ਆਪਾਂ।
ਅੱਛਾ, ਆਹ ਲਾਤਾ ਇਹ ਟਾਂਕਾ, ਆ ਆਪਣਾ ਇਦਾਂ ਫੁੱਲ ਰੈਡੀ ਹੋ
ਕੈਂਚੀ ਕਿੱਧਰ ਗਈ?
ਆਵੇ।
ਗਿਆ ਜੀ। ਤੇ ਹੁਣ ਆਪਾਂ ਇਹਨੂੰ ਕੱਟ ਦਾਂਗੇ। ਇਹ ਵੈਸੇ ਮੰਮੀ ਸੌਖਾ ਆ, ਬਾਕੀ ਕਢਾਈਆਂ ਨਾਲੋਂ ਮੈਨੂੰ ਸੌਖਾ ਲੱਗਦਾ।
ਸੌਖਾ ਇਹ, ਨਾਲੇ ਜਦੋਂ ਆਪਾਂ ਆਪ ਕੱਢਦੇ ਨੇ ਉਹਦੀ ਸਕੂਨ ਜਿਹਾ ਬੜਾ ਮਿਲਦਾ, ਖੁਸ਼ੀ ਜੀ ਮਿਲਦੀ ਆ ਵੀ ਹਾਂ ਇੰਨਾ ਸੋਹਣਾ।
ਤੁਹਾਡੇ ਤੋਂ ਵੱਧ ਖੁਸ਼ ਤੇ ਅੱਜ ਬੇਬੇ ਆ।
ਮੇਰਾ ਸੂਟ ਨਿਕਲਦਾ।
ਲਓ ਜੀ, ਹੁਣ ਕਿਹੜਾ ਡਿਜ਼ਾਈਨ ਪਾਉਣਾ ਜੀ?
ਹੁਣ ਆਪਾਂ ਪਾਈਏ ਆਹ ਤਿੰਨ ਫੁੱਲ,
ਅੱਛਾ, ਤਿੰਨ ਫੁੱਲ ਨੇ ਇਹ ਤੇ, ਜਿਵੇਂ ਆਪ ਆ ਹੋ ਗਿਆ ਪਰਪਲ, ਇਹ ਤੇ ਫਰੋਜ਼ੀ, ਇਹ ਤੇ ਮਰੂਨ ਆ ਜਾਊਗਾ।
ਪਰਪਲ, ਫਰੋਜੀ, ਹਾਂ ਮਰੂਨ।
ਅੱਛਾ, ਅਲੱਗ-ਅਲੱਗ ਪਾਵਾਂਗੇ ਫੁੱਲ।
ਹੂੰ ਤੇ ਪੱਤੇ ਆਪਾਂ ਹਰੇ ਕਰ ਦੇਣੇ।
ਲਓ ਜੀ, ਹੁਣ ਆਪਾਂ ਪਾਵਾਂਗੇ ਫੁੱਲ ਫਰੋਜ਼ੀ ਕਲਰ ਦਾ।
ਆਹ ਸੈਂਟਰ 'ਚ ਆਪਾਂ ਨਾ ਕੱਢ ਲੈਣੀ, ਆਹ ਬਿੰਦੀ ਆ ਨਾ ਜਿਹੜੀ ਸੈਂਟਰ 'ਚੋਂ ਕੱਢ ਲੈਣੀ।
ਅੱਛਾ, ਥੱਲੋਂ ਦੀ ਕੱਢਣੇ
ਹੁਣ ਬਸ ਆਪਾਂ ਅੰਦਾਜ਼ੇ ਜੇ ਨਾਲੇ ਦੇ ਪੰਜ ਹਿੱਸੇ ਕਰ ਲੈਣੇ ਗੋਲ ਚੱਕਰ ਦੇ ਕਰ ਲੈਣਾ।
ਵਾਹ। ਅੱਛਾ, ਪੰਜ ਹਿੱਸਿਆਂ 'ਚ ਡਿਵਾਈਡ ਕਰ ਲੈਣਾ। ਇੱਕ, ਅੱਛਾ, ਫੇਰ ਵਿਚਾਲਿਓਂ ਕੱਢ ਕੇ।
ਹਾਂ ਹਾਂ,
ਅੱਛਾ, ਦੋ,
ਆ ਤਿੰਨ ਹੋ ਗਏ ਨਾ, ਤਿੰਨ ਤਿੰਨ
ਇਹ ਆ ਹੋ ਗਏ ਤਿੰਨ, ਤੇ ਆ ਹੋ ਗਏ
ਆ ਹੋ ਗਏ ਚਾਰ, ਤੇ ਪੰਜਵਾਂ ਇੱਥੇ ਕੱਢ ਲੈਣਾ,
ਚਾਰ, ਤੇ ਆ ਹੋ ਗਏ ਪੰਜਵਾਂ ਕਿੱਧਰ ਨੂੰ?
ਪੰਜ, ਆ ਪੰਜ ਹੋ ਗਏ।
ਲਓ ਜੀ, ਆ ਹੋ ਗਏ ਪੰਜ।
ਤੇ ਹੁਣ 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 ਫੇਰ ਆਪਾਂ ਐ ਨਾ ਸੈਂਟਰ 'ਚ ਹੀ ਇਹਨਾਂ ਦੇ ਕੱਢ ਲੈਣੀ ਸੂਈ
ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਅੱਛਾ, ਜਮਾ ਵਿਚਾਲੇ ਹੁੰਦੀ।
ਵਿਚਾਲੇ। ਹਾਂ, ਬਸ ਹੁਣ ਉਹੀ ਇੱਕ ਚੱਕ ਲਾ ਕੇ ਰੱਖ।
ਚੱਕ ਲੋ ਤੇ ਰੱਖ ਲੋ, ਕੰਮ ਸੌਖਾ ਯਾਰ, ਚੱਕ ਲੋ ਤੇ ਰੱਖ ਲੋ। ਹੈਂ ਬੇਬੇ?
ਹੂੰ,
ਵੇਖਣ ਨੂੰ ਸੌਖਾ ਲੱਗਦਾ ਹੁੰਦਾ, ਜਿਹੜਾ ਕਰਦਾ ਉਹਨੂੰ ਪੁੱਛੋ।
ਸਹੀ ਗੱਲ ਆ।
ਹਾਂ,
ਬਸ ਐਂ ਵੀ ਮਨ ਮਾਰ ਕੇ ਬਹਿਣਾ ਪੈਂਦਾ।
ਲਓ ਜੀ, ਐਦਾਂ ਹੀ ਚੱਕ ਲੋ ਰੱਖ ਲੋ। ਕੋਈ ਵੀ ਚੀਜ਼ ਸਿੱਖਣ ਨੂੰ ਮੰਮਾ ਥੋੜਾ ਟਾਈਮ ਤੇ ਲੱਗਦਾ ਹੁੰਦਾ।
ਹਾਂ, ਤੇ ਪਰ ਉਹ ਚਾਅ ਸ਼ੌਂਕ ਵੀ ਬੰਦੇ ਨੂੰ ਸ਼ੌਂਕ ਹੁੰਦਾ ਵੀ ਮੈਂ ਆਪੇ ਕੱਢਣਾ ਵਾ, ਫਿਰ ਆਪੇ ਦੇ ਆਪ ਹੀ ਨਿਬੜੀ ਜਾਂਦਾ ਵੱਧ।
ਸੋ ਜਿੰਨਾ ਵੀ ਮੇਰੀਆਂ ਮਾਵਾਂ ਭੈਣਾਂ ਨੂੰ ਸ਼ੌਂਕ ਆ ਐਦਾਂ ਕੱਢਣ ਦਾ, ਸੋ ਐਦਾਂ ਤੁਸੀਂ ਕਢਾਈ ਸਿੱਖ ਸਕਦੇ।
ਜਿਹਨੂੰ ਨਹੀਂ ਵੀ ਆਉਂਦੀ ਆ ਨਾ, ਉਹ ਵੀ ਕੱਢ ਸਕਦਾ।
ਹਾਂ, ਘਰੇ ਟਰਾਈ ਕਰ ਕਰਕੇ ਕੋਈ ਚੀਜ਼ ਆਉਂਦੀ। ਸੋ ਵੈਸੇ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਐਸਟੀਮੇਟ ਜਿਹਾ ਲੱਗ ਗਿਆ ਹੋਣਾ, ਅੰਦਾਜ਼ਾ ਹੋ ਗਿਆ ਹੋਣਾ ਕਿ ਕਿੱਦਾਂ ਕਿੱਦਾਂ ਆਪਾਂ ਸੂਟ ਕੱਢ ਸਕਦੇ ਹਾਂ ਟਾਂਕਾ ਕਢਾਈ।
ਹਾਂ, ਟਾਂਕਾ ਕਢਾਈ ਨਹੀਂ, ਰਿਬਨ
ਇਹ ਰਿਬਨ ਕਢਾਈ ਆ।
ਬੇਬੇ
ਮੇਰਾ ਸੂਟ ਵੇਖ ਕੇ ਨਾ ਤੁਸੀਂ ਨਾ ਰੀਸ ਕਰਿਆ ਜਾਂ ਮੇਰਾ ਸੂਟ ਲੱਗ ਹੀ ਰਵੇ।
ਠੀਕ ਆ ਜੀ।
ਹਾਂ
ਓਏ ਹੋਏ ਹੋਏ ਬੇਬੇ,
ਹਾਂ, ਨਜ਼ਰ ਨਾ ਲਾ ਦੇ ਤੇ ਚੁੱਪ ਕਰ ਜਾ।
ਲੈ ਲਓ ਵੀ ਸੱਜਣੋ, ਇੱਧਰ ਫੁੱਲ ਚੈੱਕ ਕਰੋ ਹਨਾ, ਕਿੱਡੇ ਸੋਹਣੇ ਲੱਗ ਰਹੇ ਆ, ਕਲਰਫੁੱਲ।
ਹੋਰ
ਤੇ ਆਹ ਵੇਲ ਆਪਣੀ ਹੈਗੀ ਹਰੇ ਰੰਗ ਦੀ। ਡਾਲਰ ਨੂੰ ਦਿਖਾ ਦਿਓ ਪਹਿਲਾਂ ਸੂਟ।
ਪਹਿਲਾਂ ਜੱਫੀ ਪਾਓ ਡਾਲਰ ਨਾਲ।
ਡਾਲਰ ਚਾਹੁੰਦਾ ਹਰਮਨ ਦਾ ਮੂੰਹ ਚੱਟੇ ਉਦਣ ਵਾਂਗੂ।
ਆ
ਬਹੁਤ ਮਾੜੀ ਕੀਤੀ ਡਾਲਰ।
ਡਾਲਰ ਹੈ ਗੁੱਗੂ।
ਪਹਿਲਾਂ ਭਈਏ ਦਾ ਚੱਟਿਆ।
ਓਏ ਹੋਰ ਗੱਲਾਂ ਛੱਡੋ, ਆ ਆਪਾਂ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ ਹਨਾ।
ਹੈਗਾ ਵੀ ਸੌਖਾ ਹੀ ਆ, ਨਿਕਲ ਵੀ ਛੇਤੀ ਜਾਂਦਾ।
ਮਮਾ ਵੇਲਾਂ ਕਿੱਦਾਂ ਪਾਉਣੀਆਂ, ਵੇਲ ਵੀ ਦੱਸੋ ਮਾੜੀ।
ਆਹ ਵਾਲੀ ਇਹ ਇਹਨੂੰ ਐ ਵੀ ਆਪਾਂ ਪੇਂਟ ਵੀ ਕਰ ਸਕਦੇ ਆ, ਲਾਈਨਿੰਗ ਕਰ ਸਕਦੇ ਆ।
ਹਾਂਜੀ, ਅੱਛਾ, ਇਹ ਤੇ ਪੇਂਟ ਕਰੋਗੇ ਤੁਸੀਂ?
ਹਾਂ, ਇਹ ਤੇ ਪੇਂਟ ਐ ਬਸ ਕਰ ਦੇਣਾ। ਤੇ ਆਹ ਆਪਾਂ ਬਸ ਹੁਣ ਸਾਰੇ ਆਹ ਕਲਰ ਪਾਉਣੇ ਆ।
ਲਓ ਜੀ, ਮਰੂਨ, ਫਰੋਜ਼ੀ ਤੇ ਆਹ ਕਿਹੜਾ ਪਰਪਲ, ਤੇ ਆਹ ਗ੍ਰੀਨ ਕਲਰ ਦੀਆਂ ਆ ਗਈਆਂ ਹਨਾ, ਆ ਵੀ ਗ੍ਰੀਨ ਜੇ।
ਹਾਂ, ਪਰ ਪਰਪਲ। ਹਾਂ ਹਾਂ ਆ
ਬੇਬੇ ਬਹੁਤ ਸੋਹਣਾ ਕੰਬੀਨੇਸ਼ਨ।
ਤਾੜੀਆਂ ਤਾੜੀਆਂ।
ਬੇਬੇ ਖੁਸ਼ ਅੱਜ
ਹਾਂ,
ਮੇਰਾ ਸੂਟ ਦਾ ਰੰਗ ਬਹੁਤ ਸੋਹਣਾ। ਸੂਟ ਦੀ ਕਢਾਈ ਵੀ ਬੜੀ ਸੋਹਣੀ ਹੈ, ਨਿੱਕੀ ਨਿੱਕੀ ਕਢਾਈ ਉਹ ਬਹੁਤ ਸੋਹਣੀ ਆ।
ਹੈ
ਉਹਦੀ ਵਾਂਗੂ ਆ, ਆਹ ਕਢਾਈ ਉਹਦੇ ਵਾਂਗੂ ਹੀ ਹੈ, ਨਿੱਕੀ ਨਿੱਕੀ।
ਵੇਖ ਲਾ, ਮੈਨੂੰ ਕਹਿਣਾ ਰਹਿਣਾ ਵੀ ਤੂੰ ਸੂਟਾਂ ਦੀਆਂ ਗੱਲਾਂ ਹੀ ਕਰਦੀ ਆ, ਤੇ ਹੁਣ ਬੇਬੇ ਵੀ ਸੂਟਾਂ ਦੀਆਂ ਗੱਲਾਂ ਕਰਨ ਲੱਗ ਐਂ ਹੀ ਹੁੰਦੇ ਆ ਸਾਰੇ।
ਬੇਬੇ ਤੇਰੇ।
ਹਰਮਨ, ਤੂੰ ਮੇਰੀ ਗੱਲ ਸੁ ਸੁਣ।
ਹਾਂਜੀ ਸੁਣਾਓ।
ਅਗਲਾ ਕਹਿੰਦਾ ਨਾ ਗੁਆਂਢੀ ਤੜਕਾ ਲਾਉਂਦਾ ਗੰਢਿਆਂ ਨੂੰ, ਤੇ ਆਪਾਂ ਵੀ ਗੰਢਿਆਂ ਨੂੰ ਤੜਕਾ ਲਾਈਏ, ਤੇ ਰੀਸ ਤਾਂ ਕਰਨੀ ਪੈਂਦੀ ਹੈ ਨਾ ਕਿ ਨਹੀਂ?
ਹਾਂ ਹਾਂ ਹਾਂ, ਸਹੀ ਸਹੀ ਗੱਲ ਆ।
ਹਾਂ, ਆਪਾਂ ਜ਼ਰੂਰ ਰੁੱਖੀ ਰੋਟੀ ਖਾਣੀ ਆ, ਆਪਾਂ ਵੀ ਗੰਢੇ ਨੂੰ ਤੜਕਾ ਲਾਈਏ।
ਖੁਸ਼ੀ ਹੁੰਦੀ ਆ ਬੇਬੇ ਸਾਰਿਆਂ ਨੂੰ।
ਹਾਂ, ਖੁਸ਼ੀ ਹੁੰਦੀ ਹਰ ਇੱਕ ਚੀਜ਼ ਦੀ।
ਚਲੋ ਜੀ, ਵੇਲ ਬੂਟੀਆਂ ਪੈ ਰਹੀਆਂ ਜੀ।
ਹਾਂ, ਮੈਂ ਕਿਹਾ ਧਾਗਾ ਪਾਇਆ ਨਾ, ਇਹ ਆਪਾਂ ਪੱਤੀ, ਇਹ ਸੌਖੀ ਆ ਬਸ। ਇਹ ਤਾਂ ਜਿਹੜੀਆਂ ਡੰਡੀਆਂ ਜੀਆਂ ਨਾ ਸਿੱਧੀ ਐਂ ਕਰਕੇ ਤੇ ਇਹਦੇ ਵਿੱਚ ਦੀ ਐਂ ਆਪਾਂ ਕੱਢ ਦੇਣੀ ਵੀ ਇਹ ਸਿੱਧਾ ਰਵੇ।
ਅੱਛਾ, ਇਹਦੇ ਤੇ।
ਹਾਂ, ਆ ਜਿਹੜੀਆਂ ਸਿੱਧੀਆਂ ਡੰਡੀਆਂ ਚੱਲ।
ਮੰਮੀ ਤੁਸੀਂ ਇਹ ਕਿੱਥੋਂ ਸਿੱਖਿਆ ਸਾਰੀ ਕਢਾਈ, ਕਿਹਨੇ ਸਿਖਾਈ ਤੁਹਾਨੂੰ?
ਮੈਂ ਆਏ ਆ ਪਹਿਲਾਂ ਜਿਵੇਂ ਛਿੰਦੀ ਹੋਈ ਪੱਥਰ ਟਾਂਕਾ ਹੋਇਆ, ਜਿਵੇਂ ਆਪਾਂ ਕਿਸੇ ਦੇ ਵੇਖ ਲਿਆ।
ਹਾਂ
ਮੈਂ ਅੱਗੇ ਜਾਣੀ ਸੂਟ ਥੋੜੇ ਜਿਹੇ ਕੱਢਦੇ ਸੀ, ਥੋੜੇ ਸਰਾਣੇ ਸਰੂਣੇ ਚਾਦਰਾਂ ਹੁੰਦੀਆਂ ਸੀਗੀਆਂ ਅੱਗੇ, ਤੈਨੂੰ ਪਤਾ ਵੀ ਕਿਹੜਾ ਇੰਨਾ ਪੜ੍ਹਦੇ ਪੁੜਦੇ ਹੁੰਦੇ ਸੀਗੇ, ਦਸ ਕਰ ਲੀਆਂ ਬਸ ਚਾਦਰਾਂ ਚੂਦਰਾਂ ਕੱਢ ਲੋ।
ਹਾਂ ਹਾਂ ਹਾਂ।
ਤੇ ਕਿਸੇ ਦੀਆਂ ਵੀ ਵੇਖਣੀਆਂ ਨਾ, ਮੈਂ ਸਿੱਖ ਕੇ ਹੀ ਰਹਿੰਦੀ ਹੁੰਦੀ ਸੀ। ਮੈਂ ਜਿਹਦੀ ਵੇਖ ਲੈਣੀ ਨਵੀਂ ਚੀਜ਼ ਉਹਨਾਂ ਦੇ ਘਰੇ ਜਾਵੇਂ, ਮੈਂ ਸਿੱਖਣੀ ਸਿੱਖਣੀ ਆ, ਸਿੱਖ ਕੇ
ਅੱਛਾ, ਉਹਨਾਂ ਤੋਂ ਸਿੱਖ ਕੇ ਆਉਂਦੇ।
ਤੇ ਨਾਨੀ ਨਾਨੀ ਤੋਂ ਵੀ ਕੁਝ ਸਿੱਖਿਆ ਤੁਸੀਂ?
ਨਾਨੀ ਤੋਂ ਵੀ ਬਹੁਤ ਕੁਝ ਸਿੱਖਿਆ। ਨਾਨੀ ਨੂੰ ਪੋਲਾ ਟਾਂਕਾ ਨਾਨੀ ਨੇ ਸਿਖਾਇਆ, ਜਿਹੜਾ ਇੱਕ ਹੁੰਦਾ ਮੱਖੀ ਟਾਂਕਾ, ਜਿਹਨੂੰ ਐਂ ਕਹਿ ਦਿੰਦੇ ਕ੍ਰਾਸ।
ਉਹ ਸਾਰੇ ਉਹ ਵੀ ਕਢਾਈ ਆਪਾਂ ਕੱਢਾਂਗੇ।
ਹਾਂ, ਆਪਾਂ ਅੱਜ ਕਿਸੇ ਦਿਨ ਚਾਦਰਾਂ ਵਿਖਾਵਾਂਗੇ ਮੇਰੀਆਂ ਦਾਜ ਵਾਲੀਆਂ ਸਾਰੀਆਂ, ਗੰਢ ਟਾਂਕਾ ਸਾਰੇ ਕੱਢੇ ਹੋਏ ਟਾਂਕੇ।
ਵਾਹ ਜੀ ਵਾਹ।
ਸਿੰਧੀ ਦੀਆਂ ਵੇਖੀ ਤੂੰ ਕਿੰਨੀਆਂ ਭਾਰੀਆਂ ਚਾਦਰਾਂ ਕੱਢ, ਉਦੋਂ ਆਈ ਮੱਥਾ ਮਾਰੀ ਜਾਂਦੇ ਹੁੰਦੇ ਸੀ।
ਕੱਲ ਆਂਟੀ ਮਿਲੇ ਸੀ, ਉਹ ਕੀ ਕਹਿੰਦੇ ਸੀ ਅਸੀਂ?
ਉਹ ਉਹ ਕਹਿੰਦੇ ਨਾ ਵੀ ਅਸੀਂ ਤੁਹਾਡੇ ਬਲੌਗ ਵੇਖ ਕੇ ਦੋ ਤਿੰਨ ਜਾਣੇ ਉੱਥੇ ਜਿੰਨੇ ਵੀ ਛਪਾਉਣ ਆਏ, ਵੀ ਤੁਹਾਡੇ ਬਲੌਗ ਵੇਖ ਕੇ ਹੀ ਅਸੀਂ ਕੱਢਣ ਲੱਗੇ ਹੁਣ।
ਹਾਂ, ਕਿ ਜਿਵੇਂ ਪਹਿਲਾਂ ਕੱਢ ਦਿੰਦੇ ਸੀ, ਉਹ ਬਾਅਦ ਚ ਛੱਡਤਾ ਸੀ। ਹੁਣ
ਹੁਣ ਲੋਕਾਂ ਨੇ ਪਹਿਲਾਂ ਛੱਡ ਦਿੱਤਾ ਸੀ ਕੱਢਣਾ, ਹੁਣ ਲੋਕਾਂ ਨੇ ਫੇਰ ਪੁਰਾਣਾ ਕੰਮ ਫੇਰ ਸ਼ੁਰੂ ਕਰ ਦਿੱਤਾ।
ਹਾਂ, ਤੇ ਪਰ ਆਪਾਂ ਨਹੀਂ ਛੱਡਿਆ, ਆਪਾਂ ਕੱਢੀ ਗਏ।
ਆ ਮੰਮੀ ਤਾਂ ਕੱਢਦੇ ਰਹਿੰਦੇ। ਚਲੋ ਪਾ ਦੋ ਵੇਲ ਬੂਟੀਆਂ, ਪਾ ਦੇ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ।
ਹੈ ਐ ਫੈਟ ਸੂਟ ਪਾ ਦੋ ਬੇਬੇ ਦੇ ਘਰਾਂ ਦੀ ਫੁੱਲ ਬੂਟੀਆਂ ਵਾਲਾ ਹੈ।
ਪਾ ਹੀ ਦੇਣਾ ਆਪਾਂ।
ਬਹੁਤ ਸੋਹਣਾ ਕੰਬੀਨੇਸ਼ਨ ਬਣਿਆ।
ਬੇਬੇ ਬਹਿ ਜਾ ਬਹਿ ਜਾ ਕਰੂਗੀ ਸੂਟ ਪਾ ਕੇ।
ਐ, ਬਹਿ- ਬਹਿ ਜਾ।
ਬੇਬੇ ਵੱਲ ਹੀ ਵੇਖਣਾ।
ਬਹਿ ਜਾ, ਨਹੀਂ ਨੱਚ ਲਾ ਨੱਚ ਲਾ।
ਇਹ ਸੋਹਣਾ, ਬਹੁਤ ਸੋਹਣਾ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ ਚਾਂਦੀ ਦਾ ਵੇ, ਲੱਕ ਟੁੱਟ ਜੂ ਹੁਲਾਰੇ ਖਾਂਦੀ।
ਬੇਬੇ ਬਾਤ ਕਰ।
ਲੱਕ ਟੁੱਟ ਜੂ।
ਬਸ ਬਸ ਬਸ। ਲਓ ਜੀ, ਸੂਟ ਦੀ ਕਢਾਈ ਦੀ ਗੱਲ ਕਿੱਥੋਂ ਕੁ ਤੱਕ ਪਹੁੰਚੀ ਆ। ਫੁੱਲ ਬੂਟੀਆਂ ਬਹੁਤ ਸੋਹਣੀਆਂ ਬਣ ਚੁੱਕੀਆਂ। ਸੋ ਜਿਨ੍ਹਾਂ ਨੂੰ ਨਹੀਂ ਵੀ ਇਹ ਜਿਹੜੀ ਕਢਾਈ ਆਉਂਦੀ, ਉਹ ਵੀ ਸਿੱਖ ਸਕਦੇ ਆ।
ਹਾਂ, ਸੌਖਾ।
ਬੇਬੇ, ਕੰਮ ਵੀ ਜ਼ਰੂਰੀ ਆ ਨਾਲ ਨਾਲ, ਹਨਾ?
ਕੰਮ ਇਹ ਤਾਂ ਬੜਾ ਜ਼ਰੂਰੀ ਆ, ਆਹ ਸੂਟ ਤਾਂ ਬੜਾ ਜ਼ਰੂਰੀ ਹੈ, ਤਾਂ ਪ੍ਰਾਈਵੇਟ ਆ।
ਅੱਛਾ, ਸੂਟ ਦਾ ਜ਼ਿਆਦਾ ਜ਼ਰੂਰੀ ਹੈ। ਮੰਮੀ, ਕਿੰਨੇ ਕੁ ਫੁੱਲ ਰਹਿ ਗਏ?
ਬਸ ਬਸ, ਪਾਈ ਜਾਂਦੇ ਆਪਾਂ।
ਬੜੀ ਕਢਾਈ ਕਢੂਈ ਹੋ ਰਹੀ ਆ।
ਆਈ ਆ।
ਆਪ ਲਿਆਉਂਦੇ ਤੇ ਮੈਨੂੰ ਪੁੱਛਦੇ ਨਹੀਂ, ਜਾਂਦੇ ਨਹੀਂ।
ਲੈ ਇਹ ਡੈਡੀ ਜੀ।
ਹੋਰ ਕੱਲੇ ਕੱਲੇ ਤੁਰ ਜਾਂਦੇ ਆ।
ਐਦਾਂ ਸਾਰਾ ਤੁਹਾਡਾ ਪੁੱਤ ਨਾਲ ਗਿਆ ਹੋਵੇ, ਤੁਹਾਡੇ ਲਈ ਕੁਛ ਨਾ ਲਿਆਂਦਾ ਹੋਵੇ।
ਕਿੱਥੇ ਲਿਆਂਦਾ? ਮੈਂ ਤਾਂ ਖਾਇਆ ਨਹੀਂਗਾ।
ਰੁਕੋ, ਤੁਸੀਂ ਆ- ਆਏ ਨਹੀਂ ਬਾਹਰ, ਤੁਸੀਂ ਗਏ ਹੋਏ। ਲਓ ਜੀ, ਡੈਡੀ ਲਈ ਵੀ ਇੱਕ ਆਪਾਂ ਗਿਫਟ ਲੈ ਕੇ ਆਂਦਾ, ਦਿਖਾ ਦਈਏ ਫਿਰ। ਡੈਡੀ, ਇੱਧਰ ਆਓ।
ਤੇ ਲਿਓ, ਕੀ ਲੈਣਾ ਮੇਰੇ ਦੱਸ।
ਤੁਹਾਡੇ ਲਈ ਲਿਆਂਤੀਆਂ ਸੋਹਣੀਆਂ ਸੋਹਣੀਆਂ ਪੱਗਾਂ ਮੰਮੀ ਦੇ ਸੂਟ ਨਾਲ ਦੀਆਂ।
ਅੱਛਾ,
ਮਮਾ ਤੁਹਾਡੇ ਸੂਟ ਨਾਲ ਦੀ ਪਾ ਕੇ ਆ। ਜਿੱਦਣ ਹੋਇਆ ਬਰਥਡੇ,
ਸੋਹਣੇ ਕਲਰ।
ਮੈਂ ਹਾਂ, ਮੇਰੇ ਕੋਲ ਇਹਦਾ ਕਲਰ ਹੈ ਨਹੀਂ ਸੀਗਾ।
ਜਿੱਦਣ ਹੋਇਆ ਬਰਥਡੇ, ਮੈਚਿੰਗ ਕਰਕੇ ਪਾਉਣੀ।
ਕਰਾ ਦੇ ਪੱਗ ਦੀ ਨੀ ਤੈਨੂੰ ਸੋਭਾ ਸਾਰੇ ਜੱਗ ਦੀ ਨੀ, ਤੈਨੂੰ ਸੋਭਾ ਸਾਰੇ ਜੱਗ ਦੀ ਨੀ।
ਪੂਣੀ ਕਰਾ ਦੇ ਪੱਗ ਦੀ। ਵਾਹ ਜੀ ਵਾਹ, ਕਿਆ ਹੀ ਬਾਤ।
ਨਾਲ ਬਾਜ ਵੀ, ਨਾਲ
ਬਾਜ ਨਾਲੇ ਪੱਗ ਪਿੰਨ। ਨਾਲੇ ਠੀਕ ਆ, ਓਕੇ ਆ। ਆ ਵੀ ਕਲਰ ਬਹੁਤ ਸੋਹਣਾ।
ਨਾਲੇ ਪੰਜਾਹ ਵੀ।
ਅੱਛਾ, ਹਰੇਕ ਚ ਮਿਲਦੇ ਆ ਨਾਲ?
ਹਾਂਜੀ।
ਹਾਂ, ਵਧੀਆ।
ਬਹੁਤ ਵਧੀਆ।
ਦਾਨਾ ਨੇ ਪੀਕੋ ਵੀ ਕਰਾ ਕੇ ਤੇ ਜਿੱਦਣ ਸੂਟ ਪਾਇਆ ਨਾਲ।
ਅੱਛਾ।
ਹਰਮਨ, ਤੁਹਾਡੇ ਕੋਲ ਤਾਂ ਫਿਰ ਆ ਬਹੁਤ ਹੋਣੀਆਂ ਪਿੰਨਾਂ ਜੀਆਂ,
ਨਾਲ
ਹੈਂ? ਹਾਂ
ਡੱਬੀਆਂ।
ਪਿੰਨਾ ਇਹਦੇ ਕੋਲ ਵਾਧੂ ਹੈ, ਸਾਂਭਦਾ ਨਹੀਂਗਾ।
ਬਹੁਤ ਵਧੀਆ।
ਰੋਜ਼ ਕੂੜੇ 'ਚ ਮੈਨੂੰ ਮੈਨੂੰ
ਹੀਰੇ ਗਾਲਾਂ ਪਵਾਤੀਆਂ ਨਾ ਯਾਰ ਤੂੰ।
ਪੱਤਾ ਦੇ ਛੜਨ ਦੇ ਉੱਥੇ ਜਿੱਦ ਪੱਗਾਂ ਦੇ ਵੀਹ ਵੀਹ ਕੱਢੀਆਂ ਮੈਂ
ਸਾਂਭਣੀਆਂ ਪੈਂਦੀਆਂ। ਹਾਂ, ਕਈ ਵਾਰੀ ਤਾਂ ਮੇਰੇ ਹੱਥਾਂ ਤੇ ਬਹੁਤ ਵੱਜਦੀਆਂ।
ਮੈਂ ਚੱਲਿਆ ਯਾਰ।
ਮੈਂ ਮੈਂ ਬਹੁਤ ਪੱਗਾਂ ਤੇ
ਹੀਰੇ ਤੂੰ ਆਹ ਕੰਮ ਕਰਦਾ ਬਸ।
ਤੈ ਮਾਰਾਂ ਨਾ ਮੈਂ ਤੇ ਮੈਂ ਵੱਜ ਜਾਂਦੀਆਂ ਹੁੰਦੀਆਂ ਮੈਂ ਕੋਲ।
ਹਾਂ ਹਾਂ, ਤੇ ਜ਼ਿਆਦੇ ਕਰ
ਗਿਫਟ ਗਿਫਟ ਗੁੱਟ ਭੁੱਲ ਗਏ ਸਾਰੇ।
ਭੁੱਲ ਗਏ ਸੂਟ, ਭੁੱਲ ਗਏ।
ਆ ਵਧੀਆ ਨਾ ਅੱਗੇ ਓਨੀਆਂ ਕਿ ਹੁਣ ਬੰਦਾ ਲਾ ਕੇ ਫੇਰ ਲਾ ਲਵੇ
ਨਹੀਂ,
ਐਨੀ ਕੱਲੂ ਗਿਫਟ ਚਾਹੀਦਾ ਕਿ ਨਹੀਂ ਚਾਹੀਦਾ?
ਜੇ ਚਾਹੀਦਾ। ਫਿਰ ਕੀ ਹੋਇਆ, ਆਪਣਾ ਹੀ ਆ ਮੁੰਡਾ।
ਲੈ
ਮੁੰਡਾ ਆਪਣਾ ਆਪ ਦੀ ਚੀਜ਼ ਸੰਭਾਲ ਕੇ ਰੱਖੇ, ਪਿੰਨ ਕੱਢ ਕੇ ਰੱਖਿਆ ਕਰੇ।
ਬੇਬੇ, ਸੂਟ ਉਹ ਚਾਹੀਦਾ ਕਿ ਨਹੀਂ, ਉਹ ਜਿਹੜੀ ਮੰਮੀ ਕਢਾਈ ਕਰਦੇ?
ਸੂਟ ਤਾਂ ਚਾਹੀਦਾ ਹੁਣ, ਪਿੰਨਾਂ ਦੇ ਮਾਰੇ ਸੂਟ ਘੱਟ ਛੱਡ ਦੇਣਾ ਮੈਂ।
ਬੇਬੇ ਦਿਖਾ ਲਵਾਂਗੇ ਪਈ।
ਮਠਾ ਸੂਟ ਮੇਰੇ ਮਨ ਪਸੰਦ ਬਣਨ ਲੱਗਾ।
ਹੁਣ ਇਹ ਆਪਾਂ ਵੀ ਕਢਾਈ ਕਰ ਲਈ ਆ, ਹੁਣ ਆਪਾਂ ਪੇਂਟ ਨਾਲ ਇਹਦੀ ਆ ਜਿਹੜੀ ਲਾਈਨਿੰਗ ਕਰ ਲੈਣੀ ਹੈ। ਜਿਨ੍ਹਾਂ ਨੇ ਉਵੇਂ ਵੀ ਆਪਾਂ ਧਾਗੇ ਨਾਲ ਵੀ ਕਰ ਸਕਦੇ, ਪਰ ਐਂ ਵੀ ਵਧੀਆ ਲੱਗਦੀ, ਨਾਲੇ ਸੌਖਾ ਕੰਮ।
ਬੇਬੇ, ਕੀ ਕਰਨ ਲੱਗੇ ਹੁਣ?
ਹਾਂਜੀ। ਕੁਛ ਨਹੀਂ ਕਰਨ ਲੱਗੇ, ਸੂਟ ਕਢਾਉਣੇ ਆ ਹੁਣ, ਪੇਂਟ ਕਰਨ ਲੱਗੇ ਆ।
ਪੇਂਟ?
ਹਾਂ, ਪੇਂਟ।
ਓਕੇ।
ਹਾਂ, ਵੀ ਜਿਹੜਾ ਖਾਲੀ ਥਾਵਾਂ ਭਰਦੇ ਆ।
ਹੂੰ।
ਹਾਂ।
ਇਹ ਪੇਂਟ ਪੱਕਾ ਹੁੰਦਾ?
ਹਾਂ ਹਾਂ, ਇਹ ਲਹਿੰਦਾ ਨਹੀਂ, ਕੱਪੜਾ ਪਾੜ ਜੂਗਾ ਪਰ ਇਹ ਨਹੀਂ ਲਹਿੰਦਾ ਗਾ।
ਅੱਛਾ।
ਹਾਂ, ਆਪਾਂ ਜੇ ਆਪਾਂ ਨੂੰ ਕਮੈਂਟ ਆਏ ਵੀ ਪੇਂਟ ਕਰਕੇ ਵਿਖਾਓ, ਫਿਰ ਆਪਾਂ ਉਹ ਵੀ ਸੂਟ ਕੋਈ ਨਹੀਂ ਪੇਂਟ ਕਰਕੇ।
ਹੂੰ। ਕੱਲਾ ਪੇਂਟ ਹੀ?
ਹਾਂ, ਕੱਲੇ ਪੇਂਟ ਦੇ ਵੀ ਵਧੀਆ ਆਸਾਨੀ ਤਰੀਕੇ ਨਾਲ ਉਹ ਵੀ ਛਪਾ ਕੇ ਆਪਾਂ ਵਧੀਆ ਸੌਖਾ ਹੀ ਹੋ ਜਾਂਦਾ ਪੇਂਟ।
ਅੱਛਾ।
ਇਹ ਆਪਾਂ ਧਾਗੇ ਨਾਲ ਵੀ ਕਰ।
ਜਿਹੜਾ ਛਾਪਾ ਉਹ ਤਾਂ ਲੈ ਜਾਂਦਾ ਨਾ?
ਹਾਂ, ਉਹ ਲੈ ਜਾਂਦਾ। ਉਹ ਜਿਵੇਂ ਜਿਵੇਂ ਆਪਾਂ ਧੋ ਪਾਵਾਂਗੇ ਨਾ, ਉਵੇਂ ਉਵੇਂ ਉਤਰ ਜੂਗਾ।
ਅੱਛਾ, ਉਹ ਹਾਂਜੀ ਹਾਂਜੀ।
ਪਹਿਲਾਂ ਤਾਂ ਆਮ ਹੀ ਸਾਰੇ ਛਪਾਉਂਦੇ ਹੀ ਹੁੰਦੇ ਸੀਗੇ, ਵਿੱਚੋਂ ਜੋ ਹੁਣ ਘਟ ਗਿਆ ਸੀ ਟ੍ਰੈਂਡ ਤੇ ਹੁਣ ਫੇਰ ਬਹੁਤ ਚੱਲ ਗਿਆ।
ਹੂੰ। ਹੂੰ।
ਹੁਣ ਤਾਂ ਬਹੁਤ ਜ਼ਿਆਦਾ ਕੱਢਦੇ ਸਾਰੇ। ਉਹ ਤਾਂ ਤੈਨੂੰ ਦੱਸਿਆ ਕੱਲ ਸਾਨੂੰ ਤਿੰਨ ਘੰਟੇ ਲੱਗ ਗਏ ਛਪਾਉਣ 'ਚ ਹੀ। ਅੰਮ੍ਰਿਤਸਰੋਂ ਆਏ ਇੱਥੇ ਛਪਾਉਣਾ ਤੇ ਅੰਮ੍ਰਿਤਸਰ ਸਾਡੇ ਛਾਪਦੇ ਹੀ ਨਹੀਂ। ਬਸ ਇਹ ਸੌਖਾ ਹੀ ਆ, ਕੋਈ ਔਖਾ ਨਹੀਂ। ਪੰਜ ਕੁ ਮਿੰਟ ਇਹਨੂੰ ਸੁੱਕਣ ਨੂੰ ਲੱਗਣਗੇ। ਦੱਸੋ ਤੁਸੀਂ, ਤੁਹਾਨੂੰ ਕਿਵੇਂ ਕਢਾਈ ਲੱਗਦੀ ਲੱਗਦੀ ਆ ਨਾ ਰੈਡੀਮੇਡ?
ਹੂੰ। ਹੂੰ।
ਹਾਂ
ਸੂਟ ਤੇ ਨਾ ਬੜਾ ਵਧੀਆ ਲੱਗਦਾ, ਚਿਲਕਣਾ ਚਿਲਕਣੀ ਨਾ ਜਿਹੜੀ।
ਹਾਂ, ਇਹ ਉਹ ਆਂਦੇ ਵੀ ਨਵਾਂ ਕੱਪੜਾ ਆਇਆ ਵਾ, ਹਰਮਨਾ ਦਾ ਵੀ ਵਧੀਆ ਹੀ ਦਿਆ ਜੇ ਬੇਬੇ ਜਿਹੜੀ ਸਾਡੀ ਲਸ਼ ਲਸ਼ ਕਰੇ ਪਾ ਕੇ।
ਅੱਛਾ। ਹੂੰ।
ਤੇ ਉਹ ਆਂਦੇ ਫਿਰ ਆਹ ਲੈ ਕੇ ਜਾਓ ਤੁਸੀਂ, ਪਾਰਟੀ ਵੇਅਰ ਕੱਪੜਾ ਵੀ ਬਹੁਤ ਵਧੀਆ ਹੈਗਾ, ਵੀ ਲਾਈਟ weight ਜਿਹਾ ਏ।
ਅੱਛਾ। ਹੂੰ।
ਨਾਲੇ ਬੇਬੇ ਦੇ ਕਲਰ ਦੀ ਪਸੰਦ ਦੱਸੀ ਸੀ ਬੇਬੇ ਨੇ ਵੀ ਫਿੱਕਾ ਲੈਣਾ ਕਰੀਮ ਕਲਰ ਜਿਹਾ, ਤੇ ਉਹੀ ਕਲਰ ਲਿਆ ਆਪਾਂ।
ਲੱਗਾ ਮੈਨੂੰ ਤਾਂ ਭੁੱਖ ਲੱਗੀ ਪਈ ਆ।
ਲੈ ਬੇਬੇ ਪਹਿਲਾਂ ਕਹਿੰਦੀ ਕਿ ਉਹ ਸੂਟ ਕੱਢੋ ਤੇ ਹੁਣ ਕੀ ਕਹਿ ਰਹੇ ਆ?
ਬੇਬੇ ਹੁਣ ਆਂਦੇ ਵੀ ਰੋਟੀਆਂ ਛੇਤੀ ਪਕਾਓ।
ਭੁੱਖ ਲੱਗੀ ਪਈ ਆ।
ਸੋ ਸੱਜਣਾ ਇਧਰ ਸਾਨੂੰ ਸੱਚੀ ਭੁੱਖ ਬੜੀ ਲੱਗ ਚੁੱਕੀ ਆ, ਸੋ ਆਪਾਂ ਸੂਟ ਦੇ
ਵੇਖ ਲਓ।
ਹੋਰ ਫੇਰ ਕੱਢ ਲਾਂਗਾ ਸੂਟ।
ਚੱਲ ਨਿਕਲ ਹੀ ਜਾਣੇ ਆ, ਬਾਕੀ ਕੰਮ ਬਾਅਦ ਚ। ਪਹਿਲਾਂ ਪਹਿਲਾਂ ਸਿਹਤ ਸਿਹਤ ਜ਼ਰੂਰੀ ਆ,
ਪੇਟ ਜ਼ਰੂਰੀ ਆ, ਪਹਿਲਾਂ ਸਿਹਤ ਜ਼ਰੂਰੀ ਆ,
ਪੇਟ ਜ਼ਰੂਰੀ ਆ।
ਪੇਟ ਜ਼ਰੂਰੀ ਆ। ਪਹਿਲਾਂ ਸੂਟ ਜ਼ਰੂਰੀ ਸੀ, ਹੁਣ ਪੇਟ ਜ਼ਰੂਰੀ।
ਬਾਕੀ ਤੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਸੋ ਸੱਜਣੋ, ਪਹਿਲਾਂ ਆਪਾਂ ਰੋਟੀ ਰੋਟੀ ਖਾ ਲਈਏ। ਸੋ ਆ ਜਿਹੜਾ ਸਾਰਾ ਸਾਰਾ A to Z suit ਕੱਢ ਕੇ ਉਹ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ ਕਿੱਦਾਂ ਦਾ ਬਣ ਕੇ ਤਿਆਰ ਹੋਇਆ, ਕਿੱਦਾਂ ਕਿੱਡਾ ਕਿ ਸੋਹਣਾ ਬਣਿਆ।
ਹਾਂ, ਭੁੱਖ ਲੱਗੀ।
ਸੋ ਤੁਸੀਂ ਸਾਰੇ ਜਾਣੇ ਜਰੂਰ ਦੱਸੋ ਤੁਹਾਨੂੰ ਕਿਹੜੀ ਕਢਾਈ ਪਸੰਦ ਆ, ਠੀਕ ਆ? ਕਿਹੜੀ ਜੋ ਵੀ ਹੁੰਦੀ ਰੀਬਨ ਕਢਾਈ, ਕਿਹੜਾ ਟਾਂਕਾ ਅਫਗਾਨੀ।
ਪੱਥਰ ਟਾਂਕਾ ਵੀ ਜਿਹੜਾ ਆਪਾਂ ਮੇਰੇ ਵਾਲਾ ਸੂਟ ਵੀ ਛਪਾ ਕੇ ਲਿਆਂਦਾ, ਉਹ ਵੀ ਆਪਾਂ ਕਢਾ ਕੇ ਕਢਾ ਕੱਢ ਕੇ ਤੁਹਾਨੂੰ ਵਿਖਾ
ਇਹ ਕੱਢ ਕੇ ਵਿਖਾਉਣਾ ਜਾਂ ਸਵਾ ਕੇ ਵਿਖਾਓ ਕੇ ਪਾ ਕੇ ਵਿਖਾਉਣਾ?
ਪਾ ਕੇ
ਨਹੀਂ ਨਹੀਂ, ਪਹਿਲਾਂ ਕੱਢ ਕੇ ਦਿਖਾਵਾਂ, ਫਿਰ ਸਵਾ ਕੇ ਪਾ ਕੇ ਦਿਖਾਵਾਂਗੇ।
ਸਵਾ ਕੇ
ਠੀਕ।
ਸੋ ਇਹ ਜਿਹੜਾ ਵਲੌਗ ਤੁਹਾਨੂੰ ਕਿੱਦਾਂ ਲੱਗੇ, ਕਢਾਈ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲਰ ਕੰਬੀਨੇਸ਼ਨ ਕਿੱਦਾਂ ਲੱਗਾ।
ਵਿਖਾਵਾਂਗੇ।
So like, share, comment, subscribe. ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ। ਬੇਬੇ ਬਾਏ ਕਰ ਦੋ।
ਬਾਏ ਬਾਏ, ਮੈਨੂੰ ਬੜੀ ਖੁਸ਼ੀ,
ਥੋੜੇ ਦਿਨਾਂ ਤੱਕ ਸਰਪ੍ਰਾਈਜ਼ ਆਉਣ ਵਾਲਾ ਸਾਰਿਆਂ ਲਈ, ਦੱਸ ਦਿਓ।
ਹਾਂ, ਸਰਪ੍ਰਾਈਜ਼ ਬਹੁਤ
ਮੈਨੂੰ ਬੜੀ ਖੁਸ਼ੀ ਸੂਟ ਦੀ।
ਬਣੇ
ਸੋਹਣਾ ਸਰ,
ਬਾਏ Bye bye.
ਰਹੋ ਨਾਲ।
ਅਗਲੇ ਵਲੌਗਾਂ 'ਚ ਬਹੁਤ ਸੋਹਣਾ ਸਰਪ੍ਰਾਈਜ਼।
ਸਰਪ੍ਰਾਈਜ਼ ਮਿਲਦੇ ਰਹੇ, ਪਰ ਚੰਗੇ ਚੰਗੇ ਦਵਾਈ, ਉਹ ਡਰਾਉਣੇ ਡਰੂਣੇ ਨਾ ਦਵਾਏ।
ਓਕੇ ਜੀ, ਬਾਏ।
ਬਾਏ।